ਫਿਲਹਾਲ ਜਿੱਥੇ ਮੈਂ ਖੜਾ, ਇਹਨੂੰ ਆਪਾਂ ਕਹੀਏ ਕ੍ਰਿਕਟ ਦੀ ਨਰਸਰੀ ਕਿਹਾ ਜਾ ਸਕਦਾ, ਜਿੱਥੋਂ ਆਪਾਂ ਗੱਲ ਕਰੀਏ shubmangill, Gurkirat ਮਾਨ, ਵਰਿੰਦਰ ਸਰਾਂ, ਰਮਨਦੀਪ ਜਿਹੜਾ ਮੁੰਡਾ KKR ਵੱਲੋਂ ਖੇਡਦਾ, ਤੇ ਉਸ ਤੋਂ ਬਿਨਾਂ ਸਿੰਮੀ ਸਿੰਘ ਜਿਹੜਾ ਆਇਰਲੈਂਡ ਵੱਲੋਂ ਖੇਡੇ, ਤੇ ਮੈਂ ਗਿਣਤੀ ਨਹੀਂ ਕਰ ਸਕਦਾ ਕਿ ਇੰਨੇ ਜ਼ਿਆਦਾ ਜਿਹੜੇ ਹੈਗੇ ਆ IPL ਦੇ ਪਲੇਅਰ ਆ, ਅੰਤਰਰਾਸ਼ਟਰੀ ਪਲੇਅਰ ਤੇ ਰਣਜੀ ਪਲੇਅਰ ਆ, ਇੱਕ ਆਪਾਂ ਕਹੀਏ ਸਰ ਨੇ ਪੈਦਾ ਕੀਤੇ।
ਜਿਹੜੇ ਮੇਰੇ ਬੱਚੇ ਇੰਟਰਨੈਸ਼ਨਲ ਖੇਲੇ ਆ, ਇਹਨਾਂ 'ਚ ਮੈਂ ਇਹ ਖਾਸੀਅਤ ਦੇਖੀ ਹੈ ਕਿ ਮੈਂ shubmangill ਦਾ ਆਲਵੇਜ਼ ਪ੍ਰੇਜ਼ ਕਰਦਾ ਕਿ ਮੈਂ ਉਹਨੂੰ ਅੱਜ ਗੱਲ ਕਹੀ ਤੇ ਮੈਂ ਉਹਨੂੰ ਪੁੱਛਦਾ ਸੀ ਕਰ ਲੇਗਾ, ਉਹ ਬਸ ਐਂ ਹੀ ਕਰਦਾ ਸੀ, ਉਹ ਅਗਲੇ ਦਿਨ ਠੀਕ ਹੁੰਦੀ ਸੀ। ਔਰ ਮੈਂ ਦੇਖਿਆ ਅੰਡਰ 19 ਵਰਲਡ ਕੱਪ ਦੇ ਵਿੱਚ ਮੈਚ ਦੇ ਵਿੱਚ ਜਾਣ ਤੋਂ ਪਹਿਲਾਂ ਜੋ ਮੈਂ ਡਰਿਲ ਦੱਸਦਾ ਕਿ ਬਾਲ ਨੂੰ ਦੇਖਣਾ ਇੱਦਾਂ ਕਰਕੇ, ਉਹ ਮੈਂ ਦੇਖਿਆ ਉਹ ਕਰ ਰਿਹਾ।
ਜੋ ਕੋਚਿੰਗ ਦੇ ਵਿੱਚ ਪਹਿਲਾ ਅੰਤਰਰਾਸ਼ਟਰੀ ਪਲੇਅਰ ਕਿਹੜਾ ਪੈਦਾ ਕੀਤਾ ਤੁਸੀਂ ਸਭ ਤੋਂ?
ਪਹਿਲਾਂ ਮਨਪ੍ਰੀਤ ਗੋਦੀ ਖੇਲਿਆ ਮੈਂ।
ਤੁਹਾਡੇ ਕੋਲ ਸ਼ੁਭਮਨ ਕਿੰਨੇ ਸਾਲ ਦਾ ਸੀ ਜਦੋਂ ਆਇਆ?
ਮੈਂ 7 7.5 ਸਾਲ ਦਾ ਸੀ।
7 7.5 ਸਾਲ ਦਾ। ਤੇ ਫਿਰ ਕਿੰਨੇ ਸਾਲ ਤੱਕ ਤੁਹਾਡੇ ਕੋਲ ਕੋਚਿੰਗ?
5.5 ਸਾਲ ਦੇ।
ਮਤਲਬ 12 13 ਸਾਲ ਤੱਕ ਜਿਹੜਾ ਇਹ ਤਾਂ
ਜੀ। ਸਾਰਾ ਬੇਸ ਉੱਥੋਂ ਹੀ ਮੇਰੇ ਕੋਲ।
ਇੱਕ ਦਿਮਾਗ ਨੇ 100 ਬੰਦੇ 100 ਦਿਮਾਗਾਂ ਨਾਲ ਖੇਡਣਾ, ਕੋਚ ਦਾ ਇੱਕ ਦਿਮਾਗ ਆ, ਉਹਨੇ 100 150 ਬੱਚੇ ਤੇ ਨਿਗਾਹ ਰੱਖਣਾ, ਇਹ ਕਿੱਦਾਂ ਪੋਸੀਬਲ ਹੋ ਜਾਂਦਾ? ਹੁਣ ਤੁਹਾਡੇ ਕੋਲ ਕਿੰਨੇ ਬੱਚੇ ਇਸ ਵਕਤ ਜਿਹੜੇ ਪ੍ਰੈਕਟਿਸ ਕਰ ਰਹੇ?
ਮੇਰੇ ਕੋਲ 70 ਦੇ ਕਰੀਬ ਹੈਗੇ।
ਸਿਲੈਕਟਰ ਆ, ਉਹ ਪਾਰਸ਼ੈਲਿਟੀ ਹੋ ਜਾਂਦੀ ਆ ਫਲਾਣੇ ਥਾਂ ਤੇ, ਇਹ ਹੈ ਵੀ ਹੈ ਤੇ
ਅਗਰ ਤੁਸੀਂ ਟੌਪ ਦੇ ਪਰਫਾਰਮਰ ਹੋ, ਇੱਕ ਅੱਛੇ ਪਲੇਅਰ ਹੋ, ਕੋਈ ਪਾਰਸ਼ੈਲਿਟੀ ਨਹੀਂ ਹੈਗੀ।
ਹੁਣ ਕੀ ਆ, ਬੱਚਿਆਂ ਨੂੰ ਸਾਰੀਆਂ ਸਹੂਲਤਾਂ ਤਾਂ ਮਿਲ ਰਹੀਆਂ, ਪਰ ਉਹਨਾਂ ਤੇ ਲਗਾਤਾਰ ਨਜ਼ਰ ਰੱਖੀ ਹੁੰਦੀ ਵੀ ਅੱਜ ਤੂੰ ਕੀ ਕੀਤਾ, ਕੱਲ ਕੀ ਆ, ਤੇਰੇ ਰਨ ਆ ਰਹੇ ਆ ਅੱਜ ਹਰੇਕ ਮੈਚ। ਇਦਾਂ ਜਦੋਂ ਮੰਨ ਲਓ ਬੱਚੇ ਨੂੰ ਲਗਾਤਾਰ ਸਹੂਲਤਾਂ ਤਾਂ ਦੇ ਰਿਹਾ, ਨਾਲ ਨਾਲ ਪ੍ਰੈਸ਼ਰ ਦੇ ਰਿਹਾ, ਉਹਨਾਂ ਨੂੰ ਕੀ?
ਲਾਈਫ ਨੇ ਕਿਸ ਨੂੰ ਕਿੱਧਰ ਲੈ ਕੇ ਜਾਣਾ ਕੋਈ ਪਤਾ ਨਹੀਂ ਹੈ। ਮੇਰੀ ਲਾਈਫ, ਮੈਂ ਕ੍ਰਿਕਟਰ ਨਹੀਂ ਸੀ ਬਣਨਾ ਚਾਹੁੰਦਾ, ਮੈਂ ਬਣਨਾ ਪਿਆ। ਕੋਚ ਨਹੀਂ ਸੀ ਬਣਨਾ ਚਾਹੁੰਦਾ, ਮੈਂ ਕੋਚ ਬਣਿਆ। ਤੋ ਲਾਈਫ ਮੈਂ ਅੱਜ ਤਾਂ ਸਮਝਦਾ ਜੋ ਅੱਛਾ ਟਾਈਮ ਮਿਲ ਰਿਹਾ ਉਹਨੂੰ ਅੱਛਾ ਕਰੋ। ਬੱਚਾ ਅਗਰ ਸਟਰਗਲ ਕਰ ਰਿਹਾ ਉਹਨੂੰ ਕਰਨ ਦਿਓ, ਲਾਈਫ ਸਿੱਖ ਰਿਹਾ ਉਹ।
ਫਿਲਹਾਲ ਜਿੱਥੇ ਮੈਂ ਖੜਾ, ਇਹਨੂੰ ਆਪਾਂ ਕਹੀਏ ਕ੍ਰਿਕਟ ਦੀ ਨਰਸਰੀ ਕਿਹਾ ਜਾ ਸਕਦਾ, ਜਿੱਥੋਂ ਆਪਾਂ ਗੱਲ ਕਰੀਏ shubmangill, Gurkirat ਮਾਨ, ਵਰਿੰਦਰ ਸਰਾਂ, ਰਮਨਦੀਪ ਜਿਹੜਾ ਮੁੰਡਾ KKR ਵੱਲੋਂ ਖੇਡਦਾ, ਤੇ ਉਸ ਤੋਂ ਬਿਨਾਂ ਸਿੰਮੀ ਸਿੰਘ ਜਿਹੜਾ ਆਇਰਲੈਂਡ ਵੱਲੋਂ ਖੇਡੇ, ਤੇ ਮੈਂ ਗਿਣਤੀ ਨਹੀਂ ਕਰ ਸਕਦਾ ਕਿ ਇੰਨੇ ਜ਼ਿਆਦਾ ਜਿਹੜੇ ਹੈਗੇ ਆ IPL ਦੇ ਪਲੇਅਰ ਆ, ਅੰਤਰਰਾਸ਼ਟਰੀ ਪਲੇਅਰ ਤੇ ਰਣਜੀ ਪਲੇਅਰ ਆ, ਇੱਕ ਆਪਾਂ ਕਹੀਏ ਸਰ ਨੇ ਪੈਦਾ ਕੀਤੇ। ਮੇਰੇ ਨਾਲ ਉਹ ਸ਼ਖਸ ਨੇ, ਸਰਦਾਰ ਸੁਖਵਿੰਦਰ ਸਿੰਘ ਜੀ ਟਿੰਕੂ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ।
ਸਰ, ਕਿਉਂਕਿ ਤੁਸੀਂ ਆਪਾਂ ਪਹਿਲੀ ਇੰਟਰਵਿਊ ਆ, ਪਹਿਲਾਂ ਤੁਹਾਡੇ ਬਾਰੇ ਜਿਹੜਾ ਜਾਣਨਾ ਚਾਹਣਗੇ ਸਾਡੇ ਜਿਹੜੇ ਵਿਊਅਰਸ ਨੇ, ਤੁਸੀਂ ਆਪਦੀ ਜਰਨੀ ਕਿੱਥੋਂ ਸ਼ੁਰੂ ਕੀਤੀ ਸੀਗੀ? ਤੁਸੀਂ ਪਹਿਲਾਂ ਕੋਚ ਸੀ ਜਾਂ ਪਹਿਲਾਂ ਪਲੇਅਰ ਸੀ, ਬਾਅਦ ਚ ਕੋਚ ਬਣੇ?
ਮੈਂ ਪਹਿਲਾਂ ਪਲੇਅਰ ਹੀ ਸੀਗਾ ਜੀ।
ਜੀ।
ਮੈਂ ਬਹੁਤ ਛੋਟੀ ਏਜ 'ਚ ਜਿਵੇਂ ਸ਼ੁਰੂ ਕੀਤੀ, ਅੰਡਰ 15 ਖੇਲਿਆ ਮੈਂ ਨਾਰਥ ਜ਼ੋਨ ਔਰ ਇੰਡੀਆ ਦੇ ਕੈਂਪ ਤੱਕ ਗਿਆ ਸੀਗਾ ਮੈਂ।
ਜੀ।
ਉਹ ਤੋਂ ਬਾਅਦ ਫਿਰ ਮੈਂ ਅੰਡਰ 19 ਕ੍ਰਿਕਟ ਖੇਲੀ। ਤੋਂ 19 ਕ੍ਰਿਕਟ 'ਚ ਮੈਂ ਅੰਡਰ 19 ਵਰਲਡ ਕੱਪ ਖੇਲਿਆ।
ਜੀ।
ਵਰਲਡ ਕੱਪ ਆਸਟ੍ਰੇਲੀਆ, ਨਿਊਜ਼ੀਲੈਂਡ ਸਾਡਾ ਟੂਰ ਸੀਗਾ, ਪਹਿਲਾ ਵਰਲਡ ਕੱਪ ਜਿਹੜਾ ਹੋਇਆ ਸੀਗਾ।
ਜੀ।
ਤੋਂ ਸਾਡੇ ਅਗੇਂਸਟ ਜਿਵੇਂ ਬ੍ਰਾਇਨ ਲਾਰਾ ਵਗੈਰਾ, ਕੀਥ ਆਥਰਟਨ ਜਾਂ ਕਾਫੀ ਵੱਡੇ ਪਲੇਅਰ ਜਿਹੜੇ ਹੋਰ ਕੰਟਰੀ ਤੋਂ ਵੀ ਖੇਲੇ ਆ, ਉਹ ਸੀਗੇ ਸਾਡੇ ਅਗੇਂਸਟ। ਤੋਂ ਉਸ ਤੋਂ ਬਾਅਦ ਮੈਂ MRF ਪੇਸ ਫਾਊਂਡੇਸ਼ਨ 'ਚ 3 ਸਾਲ ਰਿਹਾ। ਉਹਨਾਂ ਦਾ ਨੰਬਰ 1 ਟ੍ਰੇਨੀ ਆਇਆ ਮੈਂ 2 ਸਾਲ। ਉੱਥੋਂ ਮੈਨੂੰ ਫਰਦਰ ਟ੍ਰੇਨਿੰਗ ਲਈ ਆਸਟ੍ਰੇਲੀਆ ਭੇਜਿਆ ਗਿਆ।
ਜੀ।
ਉੱਥੇ ਮੈਂ 6 ਮੰਥ ਟ੍ਰੇਨਿੰਗ ਮਿਸਟਰ ਡੈਨਿਸ ਲਿਲੀ ਸਰ ਸਾਡੇ, ਉਹਨਾਂ ਕੋਲੋਂ ਟ੍ਰੇਨਿੰਗ ਲਿੱਤੀ। ਜਦੋਂ ਮੈਂ ਵਾਪਸ ਆਇਆ ਔਰ ਮੇਰਾ ਉਦੋਂ ਮੈਨੂੰ ਕਹਿ ਰਹੇ ਸੀਗੇ, ਸ਼ੇਖਰ ਸਰ, ਤੇਰਾ ਇੰਡੀਆ 'ਚ ਨਾਮ ਹੈਗਾ।
ਜੀ।
ਤੋ ਉਸ ਬੁਲੰਦੀ ਤੇ ਮੈਂ ਰਣਜੀ ਟਰਾਫੀ ਵੀ ਖੇਡ ਗਿਆ ਸੀਗਾ। ਤੋ ਮੈਂ ਇੱਕ DAV college match ਖੇਡ ਰਿਹਾ ਸੀਗਾ। ਮੈਚ ਖੇਡਦੇ ਹੋਏ ਮੇਰਾ ਪੈਰ ਫਸ ਗਿਆ। ਪੈਰ ਫਸਣ ਨਾਲ ਮੇਰਾ ਨੀ ਜੁਆਇੰਟ ਨਿਕਲ ਗਿਆ। ਉਹ ਮੇਰੀ ਬਹੁਤ ਵੱਡੀ ਮੇਜਰ ਇੰਜਰੀ ਸੀਗੀ। ਤੋ ਉਹ ਇੰਜਰੀ ਦਾ ਡਾਕਟਰਸ ਕਹਿੰਦੇ ਸੀਗੇ ਮੁਸ਼ਕਲ ਹੈ, ਇਹਨੂੰ ਤੁਸੀਂ ਕਵਰ ਪਾਓ ਉਸ ਪੁਰਾਣੇ ਟਾਈਮ 'ਚ।
ਜੀ।
ਤੋ ਉੱਥੋਂ ਮੇਰੀ ਕ੍ਰਿਕਟ ਖਤਮ ਹੋ ਗਈ। ਤੋ ਉਸ ਤੋਂ ਬਾਅਦ ਫਿਰ ਮੈਂ ਕੋਚਿੰਗ 'ਚ ਆਇਆ।
ਸਰ, ਤੁਹਾਡੇ ਨਾਲ ਅੱਜ ਗੱਲ ਕਰੀਏ, ਇੰਡੀਆ ਦੇ ਕਿਹੜੇ ਕਿਹੜੇ ਪਲੇਅਰ ਆ ਜਿਨ੍ਹਾਂ ਨਾਲ ਤੁਸੀਂ ਖੇਡੇ ਹੋਏ ਹੋ?
ਮੈਂ ਜਿਵੇਂ ਸਚਿਨ ਤੇਂਦੁਲਕਰ ਨਾਲ ਖੇਲਿਆ ਕਾਫੀ ਸਮਾਂ ਅਗੇਂਸਟ, ਜਿਵੇਂ ਬ੍ਰਾਇਨ ਲਾਰਾ ਨਾਲ ਖੇਲਿਆ ਸਾਡੇ ਅਗੇਂਸਟ, ਆਥਰਟਨ, ਆਕਿਬ ਜਾਵੇਦ, ਮੁਸ਼ਤਾਕ ਔਰ ਕ੍ਰਿਸ ਕੇਨਸ ਜਿਹੜੇ ਸਾਡੇ ਨਾਲ, ਉਹ ਸਾਰੇ ਆਪਣੀ ਆਪਣੀ ਕੰਟਰੀ ਲਈ ਖੇਡੇ ਆ।
ਜੀ। ਜੀ। ਜੀ।
ਤੋ ਜਿਵੇਂ ਰੋਬਿਨ ਸਿੰਘ ਸੀਗਾ, ਵਿਵੇਕ ਰਾਜਦਾਨ, ਸੁਬਰੋਤੋ ਬੈਨਰਜੀ, ਸ਼੍ਰੀਨਾਥ, ਵੈਂਕਟੇਸ਼ ਪ੍ਰਸਾਦ, ਚਲੋ ਯੂਵੀ ਤਾਂ ਖੇਡਦਾ ਹੀ ਰਹਿੰਦਾ ਸੀਗਾ ਨਾਲ ਸਾਡੇ, ਯੁਵਰਾਜ ਸਿੰਘ ਭੱਜੂ। ਤੋ ਕਾਫੀ ਪਲੇਅਰਾਂ ਨਾਲ ਖੇਲੇ ਜੀ।
ਸਰ, ਮੰਨ ਲਓ ਕਿੱਦਾਂ ਦਾ ਰਿਲੇਸ਼ਨ ਸੀਗਾ, ਕਿਉਂਕਿ ਜਦੋਂ ਇੱਕ ਬੰਦਾ ਪਲੇਅਰ ਖੇਡਦਾ ਹੈ ਨਾ, ਜਿਵੇਂ ਕਿਉਂਕਿ ਪਹਿਲਾਂ ਦੇ ਪਲੇਅਰ ਬੜੇ ਕੂਲ ਰਹਿੰਦੇ, ਜਿਵੇਂ ਵੈਂਕਟੇਸ਼ ਪ੍ਰਸਾਦ ਨੂੰ ਦੇਖਦੇ ਸੀ, ਸ਼੍ਰੀਨਾਥ ਨੂੰ ਦੇਖਦੇ ਸੀਗੇ, ਉਹ ਕੰਮ ਨਾਲ ਕੰਮ ਰੱਖਦੇ ਸੀ। ਅੱਜ ਜੇ ਗੱਲ ਕਰੀਏ, ਅੱਜ ਤਾਂ ਮੈਨੂੰ ਲੱਗਦਾ ਪਲੇਅਰ ਵੀ ਆ ਨਾਲ ਨਾਲ ਉਹ ਜਿਹੜਾ ਹੈਗਾ ਆਪਦਾ ਸੋਸ਼ਲ ਮੀਡੀਆ ਵੀ ਮੈਨੇਜ ਕਰਦੇ ਰਹਿੰਦੇ। ਉਹਨਾਂ ਦਾ ਸੁਭਾਅ ਕਿੱਦਾਂ ਦਾ ਸੀਗਾ, ਮੰਨ ਲਓ ਜੇ ਪੁਰਾਣੇ ਪਲੇਅਰ ਦੀ ਗੱਲ?
ਨਹੀਂ, ਪੁਰਾਣੇ ਪਲੇਅਰ ਬਹੁਤ ਅੱਛੇ ਸੀਗੇ, ਬਟ ਲੱਗਦੇ ਸਾਨੂੰ ਕੂਲ ਸੀਗੇ, ਬਟ ਗਰਾਊਂਡ ਦੇ ਵਿੱਚ ਕੂਲ ਨਹੀਂ ਸੀਗੇ ਉਹ।
ਜੀ।
ਉਹ ਉਦੋਂ ਵੀ ਪੂਰੇ ਜੁਝਾਰੂ ਪਲੇਅਰ ਹੀ ਹੋਏ ਆ।
ਜੀ।
ਤੋ ਅੱਜ ਦੇ ਪਲੇਅਰਾਂ 'ਚ ਇਹ ਹੈ ਕਿ ਥੋੜਾ ਜ਼ਿਆਦਾ ਸਟ੍ਰੈਸ ਜ਼ਿਆਦਾ ਲੈਣ ਲੱਗ ਗਏ ਹੈ, ਕੰਪੀਟੀਸ਼ਨ ਬਹੁਤ ਜ਼ਿਆਦਾ ਆ ਗਿਆ, 2020 ਕ੍ਰਿਕਟ ਜ਼ਿਆਦਾ ਆ ਗਈ ਹੈ, ਤੋ ਇੰਨਾ ਕੁ ਫਰਕ ਆਇਆ ਬਸ।
ਜੀ। ਨਹੀਂ, ਜਿਹੜਾ ਹੁਣ ਜਿਵੇਂ ਆਪਾਂ ਅੱਜ ਦੀ ਗੱਲ ਕਰੀਏ ਸਾਹਿਬ, ਕਈ ਵਾਰ ਮੈਨੂੰ ਆਪ ਨੂੰ ਲੱਗਦਾ ਹੁੰਦਾ ਜਿਵੇਂ ਸ਼ੋਏਬ ਅਖਤਰ ਵਰਗੇ ਸੀਗੇ ਪਲੇਅਰ ਜਾਂ ਬ੍ਰੇਟ ਲੀ ਸੀਗੇ, ਕਿ ਉਹ ਟਾਈਮ ਦੇ ਜਿਹੜੇ ਪੇਸਰ ਸੀਗੇ ਉਹ ਜ਼ਿਆਦਾ ਆਪਾਂ ਕਿ ਇਫੈਕਟਿਵ ਸੀਗੇ, ਉਹਨਾਂ ਨੂੰ ਖੇਡਣਾ ਬਹੁਤ ਔਖਾ ਸੀ, ਜਾਂ ਅੱਜ ਦੇ ਜਿਹੜੇ ਮੁੰਡੇ ਪੈਦਾ ਹੋ ਰਹੇ ਜਾਂ ਹੁਣ ਖੇਡ ਰਹੇ ਇਹ ਜ਼ਿਆਦਾ ਇਫੈਕਟਿਵ ਨੇ?
ਜੀ। ਨਹੀਂ, ਦੇਖੋ, ਅੱਜ ਕੱਲ੍ਹ ਵੀ ਜਿਹੜੇ ਫਾਸਟ ਬੋਲਰ ਕਾਫੀ ਅੱਛੇ ਆ ਰਹੇ ਹੈ, ਬਟ ਸ਼ੋਏਬ ਅਖਤਰ ਦਾ ਚਲੋ ਲੈਜੈਂਡ ਹੋਇਆ, ਵਰਲਡ ਦਾ ਗ੍ਰੇਟ ਫਾਸਟ, ਮੈਂ ਖੁਦ ਉਹਦਾ ਫੈਨ ਰਿਹਾ।
ਜੀ। ਜੀ।
ਤੋ ਇਸ ਤਰ੍ਹਾਂ ਦੇ ਆਉਂਦੇ ਆ, ਮੇਰਾ ਖਿਆਲ 20 ਸਾਲ ਚ ਕਿਤੇ ਇੱਕੋ ਕੋਈ ਆਉਂਦਾ ਇੱਦਾਂ ਦਾ ਪਲੇਅਰ, ਬਟ ਹੁਣ ਵੀ ਜਿਹੜੇ ਲੈਜੈਂਡਸ ਅੱਛੇ ਹੈਗੇ ਆ।
ਜੀ। ਤੇ ਜਦੋਂ ਸਰ ਤੁਸੀਂ ਕੋਚਿੰਗ ਸਟਾਰਟ ਕੀਤੀ, ਅੱਜ ਤਾਂ ਤੁਹਾਡੇ ਕੋਲ ਸੈਂਕੜਾਂ ਲੋਕ ਆਉਂਦੇ ਆ, ਮੈਂ ਦੇਖਦਾ ਹਨਾ ਕਿ ਬਹੁਤ ਵੇਟਿੰਗ ਦੇ ਵਿੱਚ ਰਹਿੰਦੇ ਆ ਵੀ ਸਰ ਕੋਲੋਂ ਆਪਾਂ ਟ੍ਰੇਨਿੰਗ ਲੈ, ਤੁਸੀਂ ਕਹਿ ਦਿੰਦੇ ਹੋ ਵੀ ਹਜੇ ਹਨਾ ਚਲੋ ਤੁਹਾਡੇ ਕੋਲ ਜਿਹੜਾ ਹੈਗਾ ਸਮਾਂ ਉਹਨਾਂ ਦਾ।
ਜੀ। ਜੀ।
ਇੱਕ ਤਾਂ ਤੁਸੀਂ ਦੱਸੋ ਵੀ ਇੱਕ ਦਿਮਾਗ ਨੇ 100 ਬੰਦੇ 100 ਦਿਮਾਗਾਂ ਨਾਲ ਖੇਡਣਾ, ਕੋਚ ਦਾ ਇੱਕ ਦਿਮਾਗ ਆ, ਉਹਨੇ 100 150 ਬੱਚੇ ਤੇ ਨਿਗਾਹ ਰੱਖਣਾ, ਇਹ ਕਿੱਦਾਂ ਪੋਸੀਬਲ ਹੋ ਜਾਂਦਾ ਹੈ?
ਜੀ। ਇਹ ਕਿਉਂਕਿ ਮੇਰੇ ਕੋਲ ਕੋਚਿੰਗ ਸਟਾਫ ਵੀ ਹੈਗਾ।
ਜੀ।
ਤੋਂ ਪਹਿਲਾਂ ਤਾਂ ਇਹ ਹੈ ਕਿ ਮੈਂ ਆਪ ਹਰ ਬੱਚੇ ਤੇ ਕੰਮ ਕਰਦਾ।
ਜੀ।
ਉਹਨਾਂ ਨੂੰ ਪਹਿਲਾਂ ਤਾਂ ਜਦੋਂ ਬੱਚਾ ਨਵਾਂ ਆਉਂਦਾ ਹੈ, ਉਹਨੂੰ ਜਸਟ ਮੈਂ ਹਜੇ ਮਹੀਨਾ ਫ੍ਰੀ ਛੱਡਦਾ ਉਹਨੂੰ, ਕਿੱਦਾਂ ਉਹਨੂੰ ਅਬਜ਼ਰਵ ਕਰਨਾ ਸ਼ੁਰੂ ਕਰਦਾ, ਹੌਲੀ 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 ਮੈਨੂੰ ਇੱਕ ਸਿਸਟਮ 'ਚ ਲੈ ਕੇ ਆਉਣਾ ਸ਼ੁਰੂ ਕਰਦਾ।
ਜੀ।
ਤੋ ਇਹ ਔਖਾ ਨਹੀਂ ਹੈ, ਕਿਉਂਕਿ ਮੇਰੀ ਹਮੇਸ਼ਾ ਇਹੀ ਹੁੰਦਾ ਕਿ ਮੈਂ ਇੱਕ ਬੱਚੇ ਨੂੰ ਐਟਲੀਸਟ ਇੱਕ ਸਾਲ ਲਈ ਰੱਖਣਾ। ਮੈਂ ਕੋਈ ਮੇਰੇ ਕੋਲ ਆਉਂਦਾ ਕਿ ਮੈਂ ਮਹੀਨੇ ਲਈ ਦੋ, ਮੈਂ ਪ੍ਰੈਫਰ ਨਹੀਂ ਕਰਦਾ, ਮੈਂ ਨਹੀਂ ਰੱਖਦਾ।
ਜੀ।
ਉਹ ਮੈਨੂੰ ਜੋ ਮਰਜ਼ੀ ਪ੍ਰਾਈਜ਼ ਆਫਰ ਕਰਦੇ ਆ ਸਿਖਾਉਣ ਦਾ, ਮੈਂ ਮਨਾ ਹੀ ਕਰਨ ਦੀ ਕੋਸ਼ਿਸ਼ ਕਰਦਾ, ਮੈਂ ਨਹੀਂ ਸਿਖਾਉਣਾ।
ਸਰ, ਜਦੋਂ ਤੁਸੀਂ ਸ਼ੁਰੂ ਦੇ ਵਿੱਚ ਕੋਚਿੰਗ ਸ਼ੁਰੂ ਕੀਤੀ, ਕਿੰਨੇ ਬੱਚੇ ਤੋਂ?
ਉਦੋਂ ਮੇਰੇ ਕੋਲ ਆਲਮੋਸਟ ਦੋ ਹੀ ਬੱਚੇ ਕਹਿ ਸਕਦਾ ਕਿ ਉਹ ਖੇਡ ਰਹੇ ਸੀਗੇ, ਮੈਂ ਕੋਚਿੰਗ ਨਹੀਂ ਸੀ ਕੀਤੀ। ਦੋ ਬੱਚੇ ਅਸੀਂ ਪਾਰਕ 'ਚ ਖੇਡ ਰਹੇ, ਛੋਟੇ ਨੈਟ 'ਤੇ ਲੱਗੇ ਹੋਏ ਸੀਗੇ ਤੇ ਮੈਂ ਉੱਥੋਂ ਕਾਫੀ ਡਿਪਰੈਸ ਸੀਗਾ, ਉਹ ਇੰਜਰਡ ਸੀਗਾ, ਮੈਂ ਖਤਮ ਹੋ ਗਿਆ ਸੀ ਕਰੀਅਰ ਮੇਰਾ। ਤੋਂ ਮੈਂ ਵੈਸੇ ਹੀ ਉਹਨਾਂ ਨੂੰ ਖੜੇ ਖੜੇ ਦੱਸਣ ਲੱਗ ਗਿਆ ਕਿ ਇਹਨੂੰ ਏਦਾਂ ਖੇਡਣਾ, ਏਦਾਂ ਖੇਡਣਾ। ਉਹ ਮੈਂ ਅਗਲੇ ਦਿਨ ਵੀ ਗਿਆ, ਜਿੱਦਾਂ ਜਦ ਮੈਂ ਜਾਣਾ ਸ਼ੁਰੂ ਕੀਤਾ, ਉਹ ਬੱਚੇ ਵੀ ਉੱਧਰ ਵਧਣੇ ਸ਼ੁਰੂ ਹੋ ਗਏ।
ਜੀ।
ਉਹ ਅੱਗੇ ਤੋਂ ਅੱਗੇ ਦੱਸਦੇ ਰਹੇ ਕਿ ਭਾਜੀ ਆਂਦੇ ਇੱਕੋ ਦੱਸਦੇ ਸਾਨੂੰ, ਤੇ ਉਹ ਦੇਖਦੇ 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 ਉੱਥੇ 25-30 ਬੱਚੇ ਹੋ ਗਏ। ਫਿਰ ਮੈਂ ਉਹ ਦੇਖਿਆ ਬੱਚੇ ਬੜੇ ਐਕਸਾਈਟਿਡ, ਮੈਨੂੰ ਵੀ ਇੱਕ ਰਸਤਾ ਦਿਖਣਾ ਸ਼ੁਰੂ ਹੋ ਗਿਆ, ਯਾਰ ਮੈਂ ਇਹਨਾਂ ਨੂੰ ਦੱਸਾਂਗਾ ਇਹ ਇੰਪਰੂਵ ਕਰਦੇ ਆ। ਤਾਂ ਮੈਂ ਉਹਨਾਂ ਨੂੰ ਕਿਹਾ 50-50 ਰੁਪਏ ਇਕੱਠੇ ਕਰੋ, ਬੋਲਾਂ ਲੈ ਕੇ ਆਵਾਂਗੇ, ਵਿਕਟਾਂ ਲੈ ਕੇ ਆਵਾਂਗੇ। ਤਾਂ ਉੱਥੋਂ ਦੀ ਇੱਕ ਮੇਰੀ ਕੋਚਿੰਗ ਦੀ ਜਰਨੀ ਸਟਾਰਟ ਹੋਈ, ਜਿਸ 'ਚ ਕਿ ਮੈਂ ਪਹਿਲੇ 15 ਸਾਲ ਫ੍ਰੀ 'ਚ ਕੋਚਿੰਗ ਕੀਤੀ, ਕੋਈ ਪੈਸਾ ਨਹੀਂ ਲਿਆ ਕਿਸੇ ਤੋਂ, ਪਤਾ ਹੀ ਨਹੀਂ ਸੀਗਾ ਇਹ ਤਾਂ।
ਜਦੋਂ ਸਰ ਤੁਹਾਡਾ ਕਰੀਅਰ ਖਤਮ ਹੋਇਆ, ਇੰਜਰੀ ਹੋਈ, ਫਿਰ ਇੱਕ ਵਾਰੀ ਬੰਦੇ ਨੂੰ ਐਂ ਹੁੰਦਾ ਯਾਰ ਜਿਹੜੀ ਚੀਜ਼ ਵਾਸਤੇ ਸਾਰੀ ਉਮਰ ਲਾ ਤੇ ਉਹ ਵੀ ਸਾਰਾ ਕੁਝ ਖਤਮ ਹੋ ਗਿਆ, ਉਹ ਫਿਰ ਉਹ ਕਿਵੇਂ ਓਵਰਕਮ ਕੀਤਾ, ਉਹ ਕਿਵੇਂ ਨਿਕਲੇ ਫਿਰ ਉਹ ਸਾਰੇ ਡਿਪਰੈਸ਼ਨ?
ਜੀ। ਮੈਂ ਤਾਂ ਇਹ ਕਹਾਂਗਾ, ਮੈਂ ਤਾਂ ਕਹਿੰਦੇ ਨਾ, ਬਾਕੀ ਤਾਂ ਮੈਨੂੰ ਪਤਾ ਨਹੀਂ ਹੈ, ਮੈਂ ਤਾਂ ਇਹ ਕ੍ਰਿਕਟ ਨੂੰ ਖੇਡਣ ਦੇ ਵਿੱਚ ਕ੍ਰਿਕਟ ਮਿਲੀ ਜਾਂ ਨਹੀਂ ਮਿਲੀ, ਪਰ ਰੱਬ ਦਾ ਜ਼ਰੂਰ ਦੇਖ ਗਿਆ ਕਿ ਖੇਡ ਉਸ ਪਰਮਾਤਮਾ ਦੀ ਹੈ।
ਜੀ। ਜੀ।
ਉਹਨੇ ਕ੍ਰਿਕਟ ਤੋਂ ਮੈਨੂੰ ਕੋਚ ਬਣਾਉਣਾ ਸੀਗਾ ਪਲੇਅਰ ਤੋਂ, ਤੇ ਇੰਨੀ ਮੇਜਰ ਇੰਜਰੀ ਨਾ ਆਉਂਦੀ ਸ਼ਾਇਦ ਮੈਂ ਕਦੇ ਕੋਚਿੰਗ 'ਚ ਨਾ ਆਉਂਦਾ। ਤੋ ਇੱਧਰ ਕੋਚਿੰਗ 'ਚ ਟਰਨ ਹੋ ਗਿਆ, ਇੱਥੋਂ ਬਸ ਮੇਰੀ ਕੋਚਿੰਗ ਦੀ ਨਵੀਂ ਸ਼ੁਰੂਆਤ ਹੋਈ।
ਜਦੋਂ ਕੋਚਿੰਗ ਦੇ ਵਿੱਚ ਪਹਿਲਾ ਅੰਤਰਰਾਸ਼ਟਰੀ ਪਲੇਅਰ ਕਿਹੜਾ ਪੈਦਾ ਕੀਤਾ ਤੁਸੀਂ ਸਭ ਤੋਂ?
ਪਹਿਲਾਂ ਮਨਪ੍ਰੀਤ ਗੋਨੀ ਖੇਲਿਆ ਮੈਂ।
ਜਿਹੜਾ ਚੇਨਈ ਦੇ ਵਿੱਚ ਸੀ, ਧੋਨੀ ਦਾ ਕਾਫੀ ਫੇਵਰੇਟ ਰਿਹਾ, ਬਹੁਤ ਖਿਡਾਇਆ ਤਾ।
ਹਾਂਜੀ। ਉਹ ਹਾਂਜੀ। ਹਾਂਜੀ। ਉਹ ਖੇਲਿਆ, ਫਿਰ ਜਸਕਰਨ ਸਿੰਘ ਸੀਗਾ, ਉਹ IPL ਖੇਲ ਗਿਆ, ਹਰਮੀਤ ਬੰਸਲ ਖੇਲਿਆ IPL, ਤੋਂ ਗੋਨੀ ਹੋ ਗਿਆ ਸੀਗਾ, ਫਿਰ ਬਰਿੰਦਰ ਸਰਾਂ ਖੇਲਿਆ।
ਜੀ। ਜੀ।
ਤੇ ਉਸ ਤੋਂ ਬਾਅਦ ਫਿਰ ਨਿਕਲਣੇ ਸ਼ੁਰੂ ਹੋ ਗਏ ਮੁੰਡੇ।
ਤੇ ਮੰਨ ਲਓ ਤੁਹਾਡੇ ਸਰਚਿੰਗ ਜਿਹੜੀ ਸ਼ੁਰੂ ਗੋਨੀ ਤੋਂ ਬਾਅਦ ਹੋਈ ਵੀ ਟਿੰਕੂ ਸਰ ਕੋਲੇ ਜਾਣਾ, ਜਾਂ ਉਦੋਂ ਪਹਿਲਾਂ ਹੀ ਇੰਨੀ ਜਿਹੜੀ ਕਿਉਰਿਓਸਿਟੀ ਸੀ ਨਹੀਂ ਅੱਜ ਆ?
ਮੇਰਾ ਖਿਆਲ ਜਦੋਂ ਮੈਂ ਕੋਚਿੰਗ ਸ਼ੁਰੂ ਕੀਤੀ ਸੀਗੀ ਤਾਂ ਮੈਨੂੰ ਤਾਂ ਮੇਰੇ ਨਾਲ ਕਿਹੜੇ ਮੇਰੇ ਸੀਨੀਅਰ ਕਹਿੰਦੇ ਤੂੰ ਇਹ ਕਿਹੜੇ ਕੰਮ 'ਚ ਪੈ ਗਿਆ, ਤੇਰੇ ਕੋਲ ਕੋਈ ਸਿੱਖਣ ਨਹੀਂ ਆਏਗਾ, ਤੈਨੂੰ ਕੋਈ ਪੁੱਛੇਗਾ ਵੀ ਨਹੀਂ।
ਜੀ।
ਤਾਂ ਮੈਂ ਕਿਹਾ ਨਹੀਂ, ਮੈਂ ਜੋ ਜ਼ਿੰਦਗੀ 'ਚ ਮੈਂ ਨਹੀਂ ਨਾ ਕਰ ਸਕਿਆ, ਹੁਣ ਮੈਨੂੰ ਰਸਤਾ ਦਿਖ ਗਿਆ ਤੇ ਮੈਂ ਕਰਕੇ ਦਿਖਾਊਂਗਾ।
ਜੀ।
ਔਰ ਮੇਰਾ ਖਿਆਲ 175 ਬੱਚਾ ਜਦੋਂ ਮੈਨੂੰ PCA 'ਚ ਦਲਜੀਤ ਸਰ ਨੇ ਮੈਨੂੰ ਕਿਹਾ, ਮੈਂ ਜ਼ੀਰੋ ਬੱਚੇ ਪਕੜੇ, ਜ਼ੀਰੋ।
ਇੱਕ ਜੀ।
ਮੈਂ ਜ਼ੀਰੋ ਨਹੀਂ ਕਿਹਾ ਕਿ ਤੁਸੀਂ ਇੰਡੀਆ ਖੇਲੋ।
ਸਰ, ਇੱਕ ਗੱਲ ਆ ਵੀ ਕਿਸੇ ਤੋਂ ਇੱਕ ਬੰਦਾ ਪੈਦਾ ਹੋ ਜਾਂਦਾ। ਮੰਨ ਲਓ ਆਪਾਂ ਕਹਿੰਦੇ ਨਹੀਂ ਕਿ ਵੀ ਚਲੋ ਜਿਹੜੇ ਸਚਿਨ ਦੇ ਸਰ ਸੀਗੇ ਜਾਂ ਕੋਹਲੀ ਦੇ ਸਰ ਨੇ, ਚਲੋ ਉਹ ਤਾਂ ਮੈਂ ਦੇਖਦਾ ਹੁੰਦਾ ਯੰਗ ਚੱਲ ਰਹੇ ਆ। ਮਤਲਬ ਇੱਕ ਅੰਤਰਰਾਸ਼ਟਰੀ ਪਲੇਅਰ ਪੈਦਾ ਕਰਨਾ ਬੜਾ ਔਖਾ ਹੁੰਦਾ, ਪਰ ਤੁਸੀਂ ਜਿਹੜਾ ਹੈਗਾ ਆਪਾਂ ਅੱਧੀ ਦਰਜਨ ਤੋਂ ਜ਼ਿਆਦਾ ਅੰਤਰਰਾਸ਼ਟਰੀ ਪਲੇਅਰ ਪੈਦਾ ਕੀਤੇ, ਇਹ ਕਿੱਦਾਂ ਪੋਸੀਬਲ ਹੋ ਸਕਦਾ ਵੀ ਇੱਕੋ ਬੰਦਾ ਇੰਨੇ ਪਲੇਅਰ ਤਿਆਰ ਕਰ ਸਕਦਾ?
ਤਾਂ ਉਹਦਾ ਰੀਜ਼ਨ ਇਹ ਹੈ ਕਿ ਮੈਂ ਖੁਦ ਕ੍ਰਿਕਟ ਖੇਲਿਆ ਔਰ ਖੁਦ ਕ੍ਰਿਕਟ ਖੇਲਣ 'ਚ ਮੈਂ ਜਿੰਨੀ ਵੀ ਗੇਮ ਦੀ ਟੈਕਨੀਕ ਨੂੰ ਸਮਝਿਆ ਕਿ ਇਹਨੂੰ ਨਾ ਇੱਦਾਂ ਤੁੱਕੇ ਨਾਲ ਨਹੀਂ ਖੇਲ ਸਕਦੇ।
ਜੀ।
ਜ਼ਿਆਦਾਤਰ ਬੱਚੇ ਇੱਦਾਂ ਹੀ ਅਪਲਾਈ ਕਰਦੇ ਆ ਕਿ ਬੈਟ ਫੜੋ, ਸਟਾਂਸ ਫੜੋ ਔਰ ਬੋਲਾਂ ਖੇਲਣੀਆਂ ਸ਼ੁਰੂ ਕਰ ਦਿਓ।
ਜੀ।
ਮੈਂ ਇਸ ਗੇਮ ਦੀ ਬੱਚਿਆਂ ਨੂੰ ਖੁਦ ਵੀ ਮੈਂ ਟੈਕਨੀਕ ਤੇ ਕੰਮ ਕੀਤਾ, ਮੈਂ ਬੱਚਿਆਂ ਨੂੰ ਵੀ ਕਰਾਉਂਦਾ ਕਿ ਉਹਨਾਂ ਦਾ ਸਾਲ ਸਾਲ ਲੱਗੇ ਹੀ ਰਹਿੰਦਾ, ਉਹ ਬੱਚੇ ਵੀ ਫਰਸਟ੍ਰੇਟ ਹੋ ਜਾਂਦੇ ਆ। ਬਟ ਮੈਂ ਕਹਿੰਦਾ ਬੇਸ ਬਣਾਉਣਾ, ਜਿਹੜਾ ਉਹ ਬੇਸ ਹੈਗਾ ਉਹ ਬਣ ਕੇ ਫਿਰ ਤੁਸੀਂ ਪ੍ਰੈਕਟਿਸ ਕਰਦੇ ਆ ਤੇ ਤੁਸੀਂ ਖੇਲ ਸਕਦੇ। ਉਹਦੇ ਰਿਜ਼ਲਟ ਆਏ ਆ ਜੋ ਵੀ ਆਏ, ਚਾਹੇ ਉਹ ਫਾਸਟ ਬੋਲਿੰਗ 'ਚ ਹੋਏ, ਚਾਹੇ ਸਪਿਨਰ, ਚਾਹੇ ਬੈਟਸਮੈਨ ਹੋਏ।
ਤੇ ਜਦੋਂ ਸਰ ਮੰਨ ਲਓ ਆਪਾਂ ਕਹੀਏ ਪਹਿਲਾ ਦੌਰ ਸੀਗਾ, ਪਹਿਲਾਂ ਕ੍ਰਿਕਟ ਸੀ, ਮੰਨ ਲਓ 5-5 ਦਿਨ ਦੀ ਚੱਲਦੀ ਰਹਿੰਦੀ ਸੀ, ਲੋਕ ਵੀ ਬੈਠੇ ਰਹਿੰਦੇ ਸੀ ਟੀਵੀ ਮੂਹਰੇ, ਮੇਰੇ ਹਿਸਾਬ ਨਾਲ ਅਸੀਂ ਵੀ ਦੇਖਦੇ ਰਹੇ 1999 ਵੇਲੇ ਵਿੱਚ ਆਇਆ ਨਾ ਵਰਲਡ ਕੱਪ ਚੱਲੇ। ਤੇ ਜਿਹੜੇ ਹੁਣ ਦੀ ਕ੍ਰਿਕਟ ਆ, ਇਹਦੇ 'ਚ ਕੀ ਫਰਕ ਆ? ਮੰਨ ਲਓ ਪਹਿਲਾਂ ਦੀ ਕ੍ਰਿਕਟ ਆ ਜਿਹੜੀ ਤੇ ਹੁਣ ਦੀ ਕ੍ਰਿਕਟ ਦੇ ਵਿੱਚ?
ਪਹਿਲੀ ਕ੍ਰਿਕਟ 'ਚ ਪਹਿਲੀ ਗੱਲ ਤਾਂ ਡੇਜ਼ ਜ਼ਿਆਦਾ ਹੁੰਦੀ ਸੀਗੀ, 2020 ਤਾਂ ਹੈ ਹੀ ਨਹੀਂ ਸੀਗੀ।
ਜੀ। ਜੀ।
ਹੁਣ 2020 ਜ਼ਿਆਦਾ ਹੋ ਗਈ ਹੈ ਔਰ ਉਹਦੇ 'ਚ ਪੈਸਾ ਬਹੁਤ ਆ ਗਿਆ ਔਰ ਬੱਚੇ ਉਹਨੂੰ ਖੇਲਣਾ ਵੀ ਚਾਹੁੰਦੇ ਹੈ। ਬਟ ਮੈਂ ਇਹੀ ਕਹਾਂਗਾ ਅਗਰ ਉਹ ਟੈਕਨੀਕਲੀ ਅੱਛਾ ਖੇਲਣਗੇ, ਕਿਉਂਕਿ ਪਹਿਲਾਂ ਸੀਗਾ ਸਾਡੇ ਟਾਈਮ 'ਚ ਕਿ ਤੁਸੀਂ ਕਿਸੇ ਵੀ ਬਾਲ ਨੂੰ ਲੈਫਟ ਕਰਨਾ ਹੈ, ਛੱਡਣਾ ਹੈ, ਤੁਸੀਂ 6 ਬਾਲਾਂ ਦੇ ਵਿੱਚ 4 ਰਨ 3 ਵੀ ਬਣਾਉਂਦੇ ਤਾਂ ਵੀ ਠੀਕ ਹੈ। ਬਟ ਹੁਣ ਤਾਂ 6 ਬਾਲਾਂ 'ਚ ਕਹਿੰਦੇ 10 ਦੀ ਐਵਰੇਜ ਕੁਛ ਵੀ ਨਹੀਂ ਹੈ। ਤਾਂ ਟੈਕਨੀਕ ਬਹੁਤ ਜ਼ਿਆਦਾ ਇਨਵੋਲਵ ਹੋ ਗਈ, ਹਰ ਸ਼ਾਟ ਤੁਹਾਨੂੰ ਆਉਣਾ ਚਾਹੀਦਾ ਤੇ ਬਹੁਤ ਚੇਂਜ ਹੋ ਗਿਆ। ਹੁਣ ਉਹੀ ਪਲੇਅਰ ਖੇਲ ਸਕਦਾ ਜਿਹੜਾ ਕਿ ਮਾਸਟਰ ਹੈ ਆਪਣੀ ਟੈਕਨੀਕ ਦੇ ਉੱਪਰ।
ਤੇ ਜਿਹੜਾ ਜਿਸ ਤਰ੍ਹਾਂ ਪੈਸਾ ਆਇਆ IPL ਦੇ ਥਰੂ ਆਇਆ, ਚਲੋ ਹਨਾ, ਚਾਹੇ ਹੁਣ ਬਹੁਤ ਵਾਰ ਕਾਉਂਟੀ ਕ੍ਰਿਕਟ ਹੋ ਗਏ, ਮੈਨੂੰ ਲੱਗਦਾ ਇਹ ਪੰਜਾਬ ਦੇ ਵਿੱਚ ਵੀ ਲੀਗਾਂ ਬਹੁਤ ਹੋ ਗਈਆਂ। ਜੇ ਆਪਾਂ ਗੱਲ ਕਰੀਏ ਕੀ ਇਹ ਪੈਸੇ ਨਾਲ ਵੱਧ ਲੋਕ ਸਿੱਖਣ ਆ ਰਹੇ ਆ ਜਾਂ ਹੁਣ ਇੱਕ ਭੀੜ ਹੋ ਗਈ ਆ ਜਾਂ ਕਿੱਦਾਂ ਲੱਗਦਾ, ਜਾਂ ਪਹਿਲਾਂ ਵੀ ਇੰਨੇ ਕਿਉਰਿਓਸਿਟੀ ਚ ਨਹੀਂ ਹੋਣਾ?
ਜੀ ਜੀ। ਨਹੀਂ, ਪਹਿਲਾਂ ਤਾਂ ਇੰਨੀ ਨਹੀਂ ਸੀਗੀ। ਤੋ ਪਹਿਲਾਂ ਤਾਂ ਇਹ ਸੀ ਜਿਹੜਾ ਸ਼ੌਂਕ ਸੀਗਾ, ਸ਼ੌਂਕ ਨਾਲ ਬੱਚੇ ਆਉਂਦੇ ਸੀ, ਪੇਰੈਂਟਸ ਤਾਂ ਕ੍ਰਿਟੀਸਾਈਜ਼ ਹੀ ਕਰਦੇ ਸੀਗੇ ਕਿ ਨਹੀਂ ਖੇਲਣਾ ਚਾਹੀਦਾ।
ਜੀ।
ਹੁਣ ਫਰਕ ਇਹ ਆ, ਪੇਰੈਂਟਸ ਖੁਦ ਲੈ ਕੇ ਆਉਂਦੇ ਕਿ ਮੇਰਾ ਬੱਚਾ ਖੇਲੇ, ਕਿਉਂਕਿ ਦੇਖੋ ਇਹਦੇ 'ਚ ਪੈਸਾ ਆਇਆ, ਲਾਈਫ ਨੂੰ ਸੈਟਲ ਕਰਨ ਲਈ ਪੈਸੇ ਦੀ ਜ਼ਰੂਰਤ ਹੁੰਦੀ ਹੈ।
ਜੀ।
ਹੁਣ ਪੇਰੈਂਟਸ ਨੂੰ ਹੁੰਦਾ ਕਿ ਠੀਕ ਹੈ ਮੇਰੇ ਬੱਚੇ ਦਾ ਵੀ ਸ਼ੌਂਕ ਹੈਗਾ ਤੇ ਇਹਦੇ 'ਚ ਪੈਸਾ ਵੀ ਹੈਗਾ ਔਰ ਤੁਸੀਂ ਇਹਦੇ ਬੇਸ ਤੇ ਆਪਣੀ ਲਾਈਫ ਸੈੱਟ ਕਰ ਸਕਦੇ ਹੋ।
ਜੀ।
ਤਾਂ ਪੇਰੈਂਟਸ ਦਾ ਹੁਣ ਯੋਗਦਾਨ ਜ਼ਿਆਦਾ ਹੋ ਗਿਆ ਨਾਲ।
ਤੇ ਜਦੋਂ ਮੰਨ ਲਓ ਆਪਾਂ ਗੱਲ ਕਰੀਏ ਚਾਹੇ ਜਿਹੜੇ ਅੰਤਰਰਾਸ਼ਟਰੀ ਪਲੇਅਰ ਆ, ਚਾਹੇ ਕਰੰਟ ਦੇ ਤੁਹਾਡਾ shubmangill ਹੋ ਗਏ ਜਾਂ ਗੁਰਕੀਰਤ ਮਾਨ ਵਰਗੇ, ਇਹਨਾਂ ਦੇ ਵਿੱਚ ਜਾਂ ਜੋ ਵੀ ਉਦੋਂ ਪਹਿਲਾਂ ਵਰਿੰਦਰ ਸਰਾਂ ਵਰਗੇ ਖੇਡੇ, ਇਹ ਕੀ ਇਹਨਾਂ ਨੂੰ ਤੁਹਾਨੂੰ ਬੱਚੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਵੀ ਸ਼ਾਇਦ ਇਹ ਬੰਦਾ ਯਾਰ ਵੀ ਜਾਊਗਾ ਹੀ ਜਾਊਗਾ, ਜਾਂ ਮੰਨ ਲਓ ਕਿੱਦਾਂ ਤੁਸੀਂ ਉਹ ਪ੍ਰੋਡਕਟ ਕਰਦੇ ਹੋ?
ਮੇਰੇ ਕੋਲ ਪਹਿਲਾਂ ਸ਼ੁਰੂ ਸ਼ੁਰੂ 'ਚ ਮੈਂ ਕਾਫੀ ਬੱਚਿਆਂ ਨੂੰ ਦੇਖ ਕੇ ਕਹਿ ਦਿੰਦਾ ਸੀ ਕਿ ਨਹੀਂ ਇਹ ਨਹੀਂ ਤਿਆਰ ਹੋ ਸਕਦਾ ਜਾਂ ਇਹ ਹੋ ਸਕਦਾ।
ਜੀ।
ਤੇ ਉਹ ਫਿਰ ਮੇਰਾ ਕਈ ਵਾਰ ਗਲਤ ਸਾਬਤ ਵੀ ਹੋਇਆ। ਮੈਂ ਕਈ ਬੱਚਿਆਂ ਨੂੰ ਕਿਹਾ ਕਿ ਮੈਂ ਨਹੀਂ ਖੇਲ ਸਕਦਾ, ਇਹ ਤਿਆਰ ਨਹੀਂ ਹੋ ਸਕਦਾ, ਬਟ ਪੇਰੈਂਟਸ ਨੇ ਮੈਨੂੰ ਫੋਰਸ ਕਰਕੇ ਮੇਰੇ ਕੋਲ ਰੱਖ ਦਿੱਤਾ।
ਬਟ ਉਹ ਅਲੱਗ ਹੀ ਕਰ ਗਏ, ਕਿਉਂਕਿ ਬੱਚੇ ਦੀ ਇੱਕ ਸਿੱਖਣ ਦੀ ਖੁਦ ਦੀ ਵੀ ਸ਼ਕਤੀ ਹੁੰਦੀ ਹੈ, ਜਿਹਦੇ ਕਿ ਮੈਂ ਜਿਹੜੇ ਮੇਰੇ ਬੱਚੇ ਇੰਟਰਨੈਸ਼ਨਲ ਖੇਲੇ ਆ, ਇਹਨਾਂ 'ਚ ਮੈਂ ਇਹ ਖਾਸੀਅਤ ਦੇਖੀ ਹੈ ਕਿ ਮੈਂ ਸ਼ੁਭਮਨ ਗਿੱਲ ਦਾ ਆਲਵੇਜ਼ ਪ੍ਰੇਜ਼ ਕਰਦਾ ਕਿ ਮੈਂ ਉਹਨੂੰ ਅੱਜ ਗੱਲ ਕਹੀ ਤੇ ਮੈਂ ਉਹਨੂੰ ਪੁੱਛਦਾ ਸੀ ਕਰ ਲੇਗਾ, ਉਹ ਬਸ ਐਂ ਹੀ ਕਰਦਾ ਸੀ, ਉਹ ਅਗਲੇ ਦਿਨ ਠੀਕ ਹੁੰਦੀ ਸੀ। ਔਰ ਮੈਂ ਦੇਖਿਆ ਅੰਡਰ 19 ਵਰਲਡ ਕੱਪ ਦੇ ਵਿੱਚ ਮੈਚ ਦੇ ਵਿੱਚ ਜਾਣ ਤੋਂ ਪਹਿਲਾਂ ਜੋ ਮੈਂ ਡਰਿਲ ਦੱਸਦਾ ਕਿ ਬਾਲ ਨੂੰ ਦੇਖਣਾ ਇੱਦਾਂ ਕਰਕੇ, ਉਹ ਮੈਂ ਦੇਖਿਆ ਉਹ ਕਰ ਰਿਹਾ। ਹੁਣ ਵੀ ਮੈਂ ਇੱਕ ਵੀਡੀਓ ਦੇਖੀ, ਉਹਦੇ 'ਚ ਇੱਕ ਹੱਥ ਨਾਲ ਪ੍ਰੈਕਟਿਸ ਕਰ ਰਿਹਾ।
ਜੀ।
ਉਹ ਇੱਕ ਅਲੱਗ ਪਲੇਅਰ ਹੈ। ਉਹ ਮਤਲਬ ਇੰਨੀ ਅਗਰ ਕਿਸੇ 'ਚ ਕੈਪੇਬਿਲਿਟੀ ਹੈ ਸਿੱਖਣ ਦੀ, ਇੰਨਾ ਕੋਚ ਦੀ ਗੱਲ ਮੰਨਣ ਦੀ, ਤਾਂ ਉਹ ਐਡਾ ਵੱਡਾ ਹੀ ਪਲੇਅਰ ਬਣੇਗਾ।
ਜਦੋਂ ਚਲੋ ਆਪਾਂ ਸ਼ੁਭਮਨ ਤੇ ਅੱਗੇ, ਜਦੋਂ ਤੁਹਾਡੇ ਕੋਲ ਸ਼ੁਭਮਨ ਕਿੰਨੇ ਸਾਲ ਦਾ ਸੀ ਜਦੋਂ ਆਇਆ ਸੀ?
ਮੈਂ 7 7.5 ਸਾਲ ਦਾ ਸੀ।
7 7.5 ਸਾਲ ਦਾ। ਤੇ ਫਿਰ ਕਿੰਨੇ ਕਿੰਨੇ ਸਾਲ ਤੱਕ ਤੁਹਾਡੇ ਕੋਲ ਕੋਚਿੰਗ ਰਹੀ?
5.5 ਸਾਲ ਦੇ।
ਮਤਲਬ 12 13 ਸਾਲ ਤੱਕ ਜਿਹੜਾ ਇਹ
ਜੀ, ਸਾਰਾ ਬੇਸ ਉੱਥੋਂ ਹੀ ਮੇਰੇ ਕੋਲੋਂ ਬਣਿਆ।
ਤੇ ਫਿਰ ਸਰ, ਕਿਉਂਕਿ ਮੇਰੇ ਫਾਦਰ ਸਾਹਿਬ ਨੇ ਵੀ ਬੜਾ ਸੈਕਰੀਫਾਈ ਕੀਤਾ, ਇੱਕ ਪੰਜਾਬ ਦੇ ਪਿੰਡਾਂ ਚੋਂ ਉੱਠ ਕੇ, ਉਹ ਵੀ ਆਪਾਂ ਕਹੀਏ ਬਾਰਡਰ ਬੈਲਟ ਤੋਂ ਉੱਠ ਕੇ ਇੱਥੇ ਆਉਣਾ, ਤਾਂ ਫਿਰ ਕਿੱਦਾਂ ਦਾ ਸ਼ੁਰੂ ਦੇ ਵਿੱਚ ਉਹਦਾ ਸੰਘਰਸ਼ ਸੀਗਾ?
ਨਹੀਂ, ਸ਼ੁਭਮਨ ਦਾ ਦੇਖੋ ਫਾਦਰ ਦੀ ਤਾਂ ਬਹੁਤ ਵੱਡਾ ਯੋਗਦਾਨ ਹੈਗਾ ਹੀ ਹੈ ਕਿ ਇੰਨਾ ਸਾਰਾ ਕੁਝ ਛੱਡ ਕੇ ਆਉਣਾ ਔਰ ਇੱਕ ਵਿਸ਼ਵਾਸ ਦੇ ਨਾਲ ਆਉਣਾ, ਤੇ ਉਹਨਾਂ ਦੀ ਵੀ ਬਹੁਤ ਵੱਡੀ ਐਫਰਟ ਹੈ, ਕਿਉਂਕਿ ਬਹੁਤ ਜ਼ਿਆਦਾਤਰ ਮੈਂ ਬੱਚਿਆਂ ਦੀ ਗੇਮ ਬੇਸ ਤਿਆਰ ਕਰਨ ਤੋਂ ਬਾਅਦ ਮੈਂ ਪੇਰੈਂਟਸ ਨੂੰ ਕਹਿੰਦਾ, ਉਹਨਾਂ ਨੂੰ ਸਿਖਾਉਂਦਾ ਵੀ ਕਿ ਬਾਲ ਸੁੱਟੋ, ਇਹਨਾਂ ਨੂੰ ਪ੍ਰੈਕਟਿਸ ਕਰਾਓ, ਕਿਉਂਕਿ ਇੰਨੀਆਂ ਬਾਲਾਂ ਸੁੱਟਣੀਆਂ ਹਰ ਇੱਕ ਬੱਚੇ ਨੂੰ ਮੈਂ ਨਹੀਂ ਇਹ ਕਰ ਸਕਦਾ।
ਜੀ।
ਮੈਂ ਬੇਸ ਤਿਆਰ ਕਰਦਾ ਸਾਰਾ ਕੁਝ, ਫਿਰ ਇੱਕ ਕੰਮ ਹੁੰਦਾ, ਫਿਰ ਉਹਦੇ ਲਈ ਆ ਬੱਚਾ ਕਿਸੇ ਬੰਦੇ ਨੂੰ ਹਾਇਰ ਕਰੋ, ਬਹੁਤ ਪੈਂਦਾ, ਖਰਚਾ ਪੈ ਜਾਂਦਾ, ਤਾਂ ਬੈਟਰ ਹੈ ਮੈਂ ਪੇਰੈਂਟਸ ਨੂੰ ਹੀ ਸਿਖਾਉਣਾ ਸ਼ੁਰੂ ਕਰ ਦਿੰਦਾ। ਹਾਂ, ਬਹੁਤ ਵੱਡਾ ਯੋਗਦਾਨ ਹੈ ਉਹਦੇ ਫਾਦਰ ਦਾ।
ਤੇ ਜਦੋਂ ਮੰਨ ਲਓ ਹੁਣ ਤੁਹਾਡੀ ਲਾਸਟ ਟਾਈਮ ਕਿੰਨਾ ਟਾਈਮ ਪਹਿਲਾਂ ਗੱਲ ਹੋਈ ਸੀ, ਹੁਣ ਮਿਲੇ ਕਦੋਂ?
ਤਾਂ ਥੋੜਾ ਟਾਈਮ ਹੋ ਗਿਆ, ਹੁਣ ਤਾਂ ਇੰਨੀ ਗੱਲ ਨਹੀਂ ਹੁੰਦੀ।
ਇਹ ਜਦੋਂ ਮੰਨ ਲਓ ਇੱਕ ਤੁਹਾਡੇ ਕੋਲੋਂ ਜਦੋਂ ਇੱਥੋਂ ਪਲੇਅਰ ਚਲਾ ਜਾਂਦਾ, ਇੱਕ ਅੰਤਰਰਾਸ਼ਟਰੀ ਕੋਚਿੰਗ ਹੁੰਦੀ ਆ ਹਨਾ, ਜਦੋਂ ਫਿਰ ਕੈਂਪ ਲੱਗਣੇ ਸ਼ੁਰੂ ਹੋ ਜਾਂਦੇ ਆ, ਰਾਂਚੀ ਦੇ ਅੱਡ ਕੈਂਪ ਲੱਗਣੇ ਸ਼ੁਰੂ ਹੋ ਜਾਂਦੇ ਆ, ਫਿਰ ਉਹ ਕੋਚ ਦੀ ਆਪਾਂ ਕਹਿੰਦੇ ਤਕਨੀਕ ਤੇ ਤੁਹਾਡੇ 'ਚ ਕੀ ਫਰਕ ਰਹਿ ਜਾਂਦਾ ਫਿਰ?
ਜੀ ਜੀ। ਨਹੀਂ, ਇੱਥੋਂ ਜੋ ਮੈਂ ਦੱਸਦਾ ਫਿਰ ਦੇਖੋ ਅੱਗੇ ਜਿਹੜੇ ਪਲੇਅਰਸ ਹੈਗੇ ਆ, ਖੇਡਦੇ ਆ, ਜਿਹੜੇ ਆਲਰੇਡੀ ਇੱਕ ਸੈਟਲਡ ਪਲੇਅਰ ਹੈਗੇ ਆ, ਉਹ ਨਾਲ ਜਿਹੜਾ ਨਵਾਂ ਬੱਚਾ ਆਉਂਦਾ ਉਹਨੂੰ ਗਾਈਡ ਕਰਦੇ ਆ।
ਜੀ। ਜੀ।
ਤੋ ਉਹ ਤਾਂ ਫਿਰ ਆਪਣੀ ਕੁਛ ਨਾ ਕੁਛ ਇਨਵੈਂਟ ਕੀ ਕਰਨਾ ਹੈਗਾ ਉਹਦੇ ਤੇ ਚੱਲਦੇ ਰਹਿੰਦੇ ਆ। ਮੇਰਾ ਕੰਮ ਹੈ ਇੱਕ ਬੇਸ ਨੂੰ ਤਿਆਰ ਕਰਨਾ, ਫਿਰ ਉਹ ਜਿਹੜੇ ਆਈਡੀਆਜ਼ ਅੱਗੇ ਅੱਗੇ ਮਿਲਦੇ ਆ ਉਹ ਬੜੀ ਜਲਦੀ ਵੀ ਗ੍ਰੈਬ ਕਰਨਾ ਸ਼ੁਰੂ ਕਰ ਦਿੰਦਾ ਪਲੇਅਰ।
ਜੀ। ਤੇ ਸਰ, ਜਦੋਂ ਮੰਨ ਲਓ ਆਪਾਂ ਕਹੀਏ ਹੁਣ ਤੁਹਾਡੇ ਕੋਲੇ ਕਿੰਨੇ ਬੱਚੇ ਇਸ ਵਕਤ ਜਿਹੜੇ ਪ੍ਰੈਕਟਿਸ ਕਰ ਰਹੇ?
ਮੇਰੇ ਕੋਲ 70 ਦੇ ਕਰੀਬ ਹੈਗੇ।
70 ਦੇ ਕਰੀਬ ਹੈਗੇ ਆ। ਤਾਂ ਜਿਹੜੇ ਜਦੋਂ ਹੁਣ ਇਹ ਬੱਚੇ ਆ ਜੀ, ਫਿਰ ਇਹ ਤੁਹਾਡੇ ਕੋਲ ਜਿਵੇਂ ਹੁਣ ਵੀ ਦੇਖ ਰਹੇ ਹਾਂ ਕਿਉਂਕਿ ਸਕੂਲ ਚੱਲ ਰਿਹਾ, ਫੁੱਲ ਟਾਈਮ ਫਿਰ ਪੜ੍ਹਾਈ ਛੱਡ ਦਿੰਦੇ ਆ?
ਨਹੀਂ, ਮਾਰਨਿੰਗ 3 ਆਵਰਸ ਹੁੰਦੀ, ਈਵਨਿੰਗ 3 ਆਵਰਸ ਹੁੰਦੀ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਸਕੂਲ ਲਈ ਮੈਂ ਕਹਿ ਦਿੰਦਾ, ਕਾਫੀ ਬੱਚੇ ਤਾਂ ਕੋਸ਼ਿਸ਼ ਕਰਦੇ ਸਕੂਲ ਨਹੀਂ ਜਾਣਾ, ਪਰ ਮੈਂ ਕਹਿੰਦਾ ਇਹ ਸਵਿਚ ਆਫ ਸਵਿਚ ਔਨ ਜ਼ਰੂਰੀ ਹੁੰਦਾ। ਤੁਸੀਂ ਅਗਰ ਸਾਰਾ ਦਿਨ ਖੇਲੀ ਜਾਓਗੇ ਤੁਸੀਂ ਪਲੇਅਰ ਨਹੀਂ ਇੱਦਾਂ ਬਣ ਸਕਦੇ।
ਜੀ।
ਤੁਹਾਡਾ ਸਰੀਰ ਆ ਉਹ ਥੱਕ ਵੀ ਜਾਂਦਾ, ਮਾਈਂਡ ਨੂੰ ਵੀ ਤੁਹਾਡੇ ਰਿਲੈਕਸ ਥੋੜਾ ਰੈਸਟ ਦੇਣਾ ਪੈਂਦਾ ਤੁਹਾਨੂੰ।
ਜੀ। ਤੇ ਜਿਵੇਂ ਕਿਉਂਕਿ ਹੁਣ ਬਹੁਤ ਸਾਰੇ ਪੇਰੈਂਟਸ ਆ ਜਾਂ ਬਹੁਤ ਸਾਰੇ ਪਲੇਅਰ ਆ, ਉਹ ਬਣਨਾ ਚਾਹੁੰਦੇ ਹੁੰਦੇ ਆ ਹਨਾ, ਕਿਉਂਕਿ ਹਰ ਇੱਕ ਦੀ ਡਿਜ਼ਾਇਰ ਤਾਂ ਹੁੰਦੀ ਆ, ਉਹ ਕਿੱਦਾਂ ਮੰਨ ਲਓ ਆਪਦੀ ਸ਼ੁਰੂ ਕਰ ਸਕਦੇ ਆ ਜਰਨੀ?
ਜੀ ਜੀ। ਮੈਂ ਤਾਂ ਪਹਿਲਾਂ ਇਹ ਕਹਾਂਗਾ ਜਿਹੜਾ ਕਿ ਅੱਜ ਕੱਲ੍ਹ ਮੈਂ ਸ਼ੁਰੂ ਤੋਂ ਵੀ ਵੈਸੇ ਦੇਖਦਾ ਆ ਰਿਹਾ, ਸਾਡੇ ਜਿਹੜੀ ਪ੍ਰੋਬਲਮ ਹੈਗੀ ਹੈ ਬੱਚਾ ਸਾਡੇ ਹੁੰਦਾ ਮਿਡਲ ਕਲਾਸ ਵੀ ਚਾਹੇ ਅਪਰ ਕਲਾਸ 'ਚ, ਉਹ ਬੱਚੇ ਨੂੰ ਅਸੀਂ ਜ਼ਿਆਦਾ ਤੁਰਾਉਂਦੇ ਨਹੀਂ, ਤੁਰਨ ਦੀ ਆਦਤ ਨਹੀਂ ਹੁੰਦੀ।
ਜੀ।
ਮੇਰੇ ਕੋਲ ਜ਼ਿਆਦਾਤਰ ਬੱਚੇ ਆਉਂਦੇ ਆ, ਉਹ ਪ੍ਰੋਪਰ ਤੁਰਨਾ ਵੀ ਨਹੀਂ ਆਉਂਦਾ। ਉਹਨਾਂ ਨੂੰ ਤੁਰਨਾ ਸਿਖਾਉਂਦਾ ਹੈ, ਫਿਰ ਹਲਕਾ ਜੌਗ ਕਰਨਾ ਸਿਖਾਉਂਦਾ, ਫਿਰ ਦੌੜਨਾ ਸਿਖਾਉਂਦਾ ਹੈ। ਇਹ ਸ਼ੁਰੂਆਤ ਹੈਗੀ ਹੈ ਜਿਹੜੀ ਤੁਸੀਂ ਬੱਚਿਆਂ ਦੇ ਨਾਲ ਕਰਨੀ ਹੈ। ਥੋੜਾ ਉਹਨਾਂ ਨੂੰ ਡਾਈਟ ਬਾਰੇ ਅਵੇਅਰਨੈਸ ਕਿ ਕੁਝ ਵੀ ਪੁੱਠਾ ਸਿੱਧਾ ਅਗਰ ਬੱਚੇ ਖਾਂਦੇ ਆ ਤਾਂ ਉਹਨਾਂ ਨੂੰ ਇੱਕ ਟਾਸਕ ਦੇ ਦੋਗੇ, ਬੇਟਾ ਤੂੰ ਵੀਕਐਂਡ ਤੇ ਖਾ ਲਿਆ ਕਰ, ਅਦਰਵਾਈਜ਼ ਇੱਕ ਆਪਣੀ ਅੱਛੀ ਡਾਈਟ ਨੂੰ ਫੋਲੋ ਕਰ। ਥੋੜਾ ਥੋੜਾ ਉਹਨੂੰ ਕਦੇ ਮੈਚ ਦਿਖਾਣਾ ਸ਼ੁਰੂ ਕਰੋ, ਪਲੇਅਰਾਂ ਨੂੰ ਦਿਖਾਣਾ ਸ਼ੁਰੂ ਕਰੋ ਕਿ ਅਗਰ ਤੂੰ ਇਦਾਂ ਦਾ ਬਣਨਾ, ਆਹ ਤੇਰਾ ਪਲੇਅਰ ਹੈਗਾ, ਇਹਨੂੰ ਵਾਚ ਕਰੇ ਕੀ ਖਾਂਦਾ ਹੈ, ਕੀ ਕਿੱਦਾਂ ਆਪਣੀ ਮਿਹਨਤ ਕਰਦਾ ਹੈ। ਤੋ ਇੱਕ ਸ਼ੁਰੂਆਤ ਸਡਨਲੀ ਇਹ ਨਹੀਂ ਹੈ ਕਿ ਤੁਸੀਂ ਸਮਾਨ ਪਾਓ ਤੇ ਖਿਲਾਣਾ ਸ਼ੁਰੂ ਕਰ ਦਿਓ।
ਨਹੀਂ, ਹੁਣ ਜਿਵੇਂ ਆਪਾਂ ਦੇਖਦੇ ਹਾਂ ਸਰ ਵੀ ਕਿਉਂਕਿ ਕੋਈ ਅੱਜ ਕੱਲ੍ਹ ਸੋਸ਼ਲ YouTube ਤੇ Instagram ਨੇ ਕੋਈ ਚੀਜ਼ ਛੁਪੀ ਤਾਂ ਛੱਡੀ ਨਹੀਂ ਦੁਨੀਆ ਨੂੰ। ਜਿਵੇਂ ਮੰਨ ਲਓ ਤਕਨੀਕਾਂ ਹੁੰਦੀਆਂ, ਮੰਨ ਲਓ ਅੱਡ ਅੱਡ ਪੇਜ, ਅੱਡ ਅੱਡ ਬੰਦੇ ਦੱਸਦੇ ਆ। ਮੈਂ ਕਈ ਵਾਰ ਦੇਖਦਾ ਹਾਂ ਕਈ ਬੈਟ ਹੀ ਉਹਦੇ ਨਾਲ ਕੁੱਟੀ ਜਾਂਦੇ ਹੁੰਦੇ ਆ, ਦੂਜੇ ਨਾਲ ਬੰਨ ਕੇ ਟਾਇਰ ਨਾਲ ਮਾਰੀ ਜਾਂਦੇ ਹੁੰਦੇ ਆ। ਕੀ ਇਹ ਪ੍ਰੈਕਟਿਸਾਂ ਸਾਰੀਆਂ ਸਹੀ ਹੁੰਦੀਆਂ?
ਨਹੀਂ, ਉਹ ਇੱਕ ਬੈਟ ਸਪੀਡ ਹੈਗੀ ਹੈ, ਥੋੜੀ ਬੈਟ ਸਪੀਡ ਨੂੰ ਤੁਸੀਂ ਇੱਕਦਮ ਤੇਜ਼ ਲਿਆ ਕੇ ਤੁਸੀਂ ਮਾਰਦੇ ਹੋ ਉਹਦੇ ਉੱਤੇ। ਉਹ ਕਾਫੀ ਡਰਿਲਸ ਹੁੰਦੀਆਂ, ਕੁਝ ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ।
ਅੱਛਾ, ਉਹ ਵੀ ਠੀਕ ਹੈ।
ਹਾਂ, ਬਟ ਜੇ ਤੁਸੀਂ ਖੇਲਣ ਲੱਗੇ ਪੋਜੀਸ਼ਨ ਗਲਤ ਬਣਾ ਰਹੇ ਹੋ ਕੋਈ ਵੀ ਡਰਿਲ ਨੂੰ ਕਰਨ ਲੱਗੇ, ਉਹ ਗਲਤ ਹੈ। ਬਟ ਜਿਵੇਂ ਉਹ ਬੱਚੇ ਬੈਟ ਨੂੰ ਐਦਾਂ ਮਾਰਦੇ ਪਏ ਆ, ਉਹ ਗਲਤ ਨਹੀਂ ਹੈਗਾ।
ਇੱਕ ਸਰ ਜਿਵੇਂ ਮੰਨ ਲਓ ਇਹ ਮੁੰਡੇ ਸੀਗੇ, ਮੰਨ ਲਓ ਵਰਿੰਦਰ ਸਰਾਂ ਸੀਗੇ ਜਾਂ ਉਦੋਂ ਪਹਿਲਾਂ ਗੋਨੀ, ਮੰਨ ਲਓ ਫਿਰ ਜਦੋਂ ਮੰਨ ਲਓ ਲਾਈਮਲਾਈਟ ਤੋਂ ਦੂਰ ਹੁੰਦੇ ਆ, ਫੋਰ ਐਗਜ਼ਾਮਪਲ ਅੱਜ ਜਦੋਂ ਮੰਨ ਲਓ IPL ਨਹੀਂ ਖੇਡਦੇ ਜਾਂ ਅੰਤਰਰਾਸ਼ਟਰੀ ਨਹੀਂ ਖੇਡਦੇ, ਉਦੋਂ ਕੀ ਕਰ ਰਹੇ ਹੁੰਦੇ ਆ ਸਾਰੇ ਜਣੇ?
ਇਹ ਆਪਣਾ ਕੁਝ ਇਹਨਾਂ ਨੂੰ ਜਦੋਂ ਦੇਖੋ ਇੱਕ ਅੱਛੀ ਕ੍ਰਿਕਟ ਵਿੱਚ ਚਲੇ ਜਾਂਦੇ ਨੇ, ਇਹ ਬਹੁਤ ਬਿਜ਼ੀ ਹੋ ਜਾਂਦੇ ਨੇ। ਇਹ ਸਾਨੂੰ ਲੱਗਦਾ ਕੁਝ ਨਾ ਕੁਝ ਛੋਟੀ ਮੋਟੀ ਅਸਾਈਨਮੈਂਟਸ ਮਿਲਦੀਆਂ ਰਹਿੰਦੀਆਂ, ਮੈਚ ਖੇਡਦੇ ਰਹਿੰਦੇ ਆ, ਇਹ ਬਿਜ਼ੀ ਹੋ ਜਾਂਦੇ ਆਪਣੀ ਫੀਲਡ ਦੇ ਵਿੱਚ।
ਤੇ ਕੀ ਤੁਸੀਂ ਦੱਸ ਸਕਦੇ ਹੋ, ਕਿਉਂਕਿ ਮੰਨ ਲਓ ਜਦੋਂ ਸ਼ੁਰੂ ਕਰਦਾ ਬੱਚਾ, ਕਿਉਂਕਿ ਇਹ ਵੀ ਬਹੁਤ ਨੂੰ ਨਹੀਂ ਪਤਾ ਹੋਣਾ ਵੀ ਮੰਨ ਲਓ ਸਭ ਤੋਂ ਪਹਿਲਾਂ ਕੀ ਜਿਹੜਾ ਸਕੂਲ ਲੈਵਲ ਤੋਂ ਕ੍ਰਿਕਟ ਸ਼ੁਰੂ ਹੁੰਦੀ ਹੈ ਜਾਂ ਕਿਉਂਕਿ ਬਹੁਤ ਬੰਦਿਆਂ ਨੂੰ ਇਹ ਵੀ ਹੁੰਦਾ ਯਾਰ ਇਹ ਬੰਦਾ ਤਾਂ ਕਿਤੇ ਰਣਜੀ ਵੀ ਨਹੀਂ ਖੇਡਿਆ ਜਾਂ ਕਿਤੇ ਵੀ ਨਹੀਂ ਖੇਡਿਆ, ਉਹ ਸਿੱਧਾ ਜਾ ਕੇ IPL 'ਚ ਵੀ ਖੇਡ ਗਿਆ। ਇਹ ਕੋਈ ਇੱਕ ਸਿੱਧਾ ਰਾਹ ਹੈਗਾ ਸਟੈਪ ਬਾਏ ਸਟੈਪ ਆ ਜਾਂ ਕਈ ਵਾਰੀ ਡਾਇਰੈਕਟ ਵੀ ਇੱਧਰ ਮਿਲ ਜਾਂਦਾ?
ਨਹੀਂ, ਮਿਲ ਜਾਂਦਾ। ਹੁਣ ਜਿਵੇਂ ਵਰਿੰਦਰ ਸਰਾਂ ਮੇਰੇ ਕੋਲ ਲੇਟ ਹੀ ਆਇਆ ਸੀਗਾ, ਮੇਰਾ 19-20 ਸਾਲ ਦੀ ਉਮਰ ਚ ਆਇਆ ਸੀਗਾ ਤੇ ਉੱਤੇ ਮੈਂ ਹਾਰਡਲੀ 2-2.5 ਸਾਲ ਵਧੀਆ ਲੱਗੇ ਸੀ, ਮੈਂ ਖੇਲ ਗਿਆ ਕ੍ਰਿਕਟ। ਇਸ ਤਰ੍ਹਾਂ ਹੀ ਇੱਕ ਹਰਮੀਤ ਬੰਸਲ ਹੈ, ਮੈਂ 16 ਸਾਲ ਦਾ ਸੀਗਾ, ਇਹਦੇ ਫਾਦਰ ਏਅਰ ਫੋਰਸ 'ਚ ਸੀਗੇ ਤੇ ਮੈਂ ਇਹਨੂੰ ਦੇਖ ਕੇ ਇਹਦੇ ਫਾਦਰ ਸਾਹਿਬ ਨੂੰ ਕਿਹਾ ਕਿ ਤੁਸੀਂ ਇਮੀਡੀਏਟਲੀ ਇਹਨੂੰ ਇੱਧਰ ਸ਼ਿਫਟ ਕਰ ਦਿਓ ਔਰ ਉਹਨਾਂ ਨੇ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਕੇ ਮੇਰੀ ਗੱਲ ਤੇ ਵਿਸ਼ਵਾਸ ਕਰਕੇ ਉਹਨੂੰ ਲੈ ਕੇ ਆ ਗਏ। ਤੁਸੀਂ ਦੇਖੋ, ਉਹ ਰਣਜੀ ਟਰੋਫੀ ਵੀ ਖੇਲਿਆ, ਮੈਂ 22 ਸਟੇਟ 19 ਔਰ IPL ਵੀ ਖੇਲਿਆ, ਫਾਈਨਲ ਦੇ ਵਿੱਚ ਮੈਨ ਆਫ the match ਵੀ ਆਇਆ, ਹੁਣ ਸਿਲੈਕਟਰ ਲੱਗਿਆ ਹੋਇਆ। ਕਿਉਂਕਿ ਪਲੇਅਰ ਦਾ ਕੋਈ ਇਹ ਨਹੀਂ ਹੈਗਾ, ਹਾਂ ਕੋਈ 30 ਸਾਲ ਦਾ ਕੋਈ ਮੈਂ ਕ੍ਰਿਕਟ ਸਟਾਰਟ ਕਰਨੀ, ਉਹ ਨਹੀਂ ਕਰਨੀ ਚਾਹੀਦੀ ਉਹਨੂੰ। 18, 19, 20 ਸਾਲ ਦਾ ਬੱਚਾ ਜਵਾਨ ਹੁੰਦਾ, ਅਗਰ ਉਹਦੇ ਟੈਲੈਂਟ ਹੈਗਾ, ਤੁਸੀਂ ਉੱਤੇ ਕੰਮ ਕਰੋ, ਉਹ ਖੇਲ ਸਕਦਾ।
ਟੈਲੈਂਟ ਦਾ ਸਰ ਕਿੱਥੋਂ ਪਤਾ ਲੱਗਦਾ ਵੀ ਆਹ ਚੀਜ਼ ਟੈਲੈਂਟ ਹੈ?
ਜਿੱਦਾਂ ਹੁਣ ਕੋਈ ਬੱਚਾ ਆ ਜੇ ਤੇ ਹੁਣ ਅਸੀਂ ਇੱਕ ਵਾਰ ਟਰਾਇਲ ਲੈ ਰਹੇ ਸੀਗੇ, ਸਾਡੇ ਡਿਸਟ੍ਰਿਕਟ ਦੇ ਟਰਾਇਲ ਸੀ, ਸਾਡੇ ਡਿਸਟ੍ਰਿਕਟ ਦੇ ਟਰਾਇਲ ਖਤਮ ਹੋ ਗਏ ਸੀਗੇ ਤੇ ਇੱਕ ਬੱਚਾ ਆਇਆ ਕਿ ਕਹਿੰਦਾ ਜੀ ਮੈਂ ਲੇਟ ਹੋ ਗਿਆ ਤੇ ਬਟ ਮੈਂ ਟਰਾਇਲ ਨਹੀਂ ਦੇ ਪਾਇਆ, ਪਲੀਜ਼। ਤੋਂ ਸਿਲੈਕਟਰਸ ਮੇਰੇ ਨਾਲ ਦੇ ਉਹ ਕਹਿਣ ਲੱਗੇ, ਨਹੀਂ ਨਹੀਂ, ਹੁਣ ਟਰਾਇਲ ਖਤਮ ਹੋ ਗਏ ਹੈ। ਤਾਂ ਮੈਂ ਕਿਹਾ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਕੋਈ ਪਤਾ ਨਹੀਂ ਹੁੰਦਾ, ਆਪਾਂ ਇੱਦਾਂ ਇਗਨੋਰ ਨਹੀਂ ਕਰਨਾ ਬੱਚੇ ਨੂੰ। ਤੇ ਉਹਨੂੰ ਮੈਂ ਕਿਹਾ, ਬਾਲ ਦਿੱਤੀ, ਮੈਂ ਕਿਹਾ ਤੂੰ ਬਾਲ ਕਰ। ਤੇ ਜਿੱਦਾਂ ਹੀ ਉਹਨੇ ਬਾਲ ਸੁੱਟਣੀ ਸ਼ੁਰੂ ਕੀਤੀ, ਮੈਂ ਸਿਲੈਕਟਰ ਨੂੰ ਕਿਹਾ ਕਿ ਤੁਸੀਂ ਇੱਧਰ ਧਿਆਨ ਦਿਓ ਜਰਾ। ਉਹ ਜਦੋਂ ਬੱਚੇ ਨੇ ਬਾਲ ਕੀਤੀ, 8-10 ਬਾਲਾਂ, ਸਾਰੇ ਹੀ ਉੱਥੇ ਇਕੱਠੇ ਖੜੇ ਹੋ ਗਏ। ਉਹ ਇੱਕ ਰਾਅ ਬੱਚਾ ਆਇਆ ਸੀਗਾ ਤੇ ਜਦੋਂ ਉਹਨੇ ਬਾਲ ਕੀਤੀ ਤੇ ਸਾਰਿਆਂ ਨੇ ਅਸੀਂ ਉਹਨੂੰ ਸਿਲੈਕਟ ਕੀਤਾ ਔਰ ਉਦੋਂ ਆਲਮੋਸਟ ਅਸੀਂ ਪੰਜਾਬ ਦੇ ਸਿਲੈਕਟਰ ਵੀ ਸੀਗੇ। ਉਹ ਡਿਸਟ੍ਰਿਕਟ ਕ੍ਰਿਕਟ ਨਹੀਂ ਸੀ ਖੇਲਿਆ, ਬਟ ਉਹਨੂੰ ਸਟੇਟ ਟੀਮ ਦੇ ਵਿੱਚ ਪਾਇਆ। ਉਸੀ ਸਾਲ ਅੰਡਰ 19 ਇੰਡੀਆ ਵੀ ਖੇਲਿਆ ਉਹ। ਉਹ ਇੱਕ ਟੈਲੈਂਟ ਹੁੰਦਾ ਜਿਹਨੂੰ ਅਸੀਂ ਪਛਾਣਨਾ ਹੁੰਦਾ, ਉੱਤੇ ਕੰਮ ਕਰਨਾ ਹੁੰਦਾ।
ਜੀ। ਸਰ, ਜਿਵੇਂ ਮੰਨ ਲਓ ਤੁਹਾਡੀ ਇੱਕ ਵਾਰੀ ਵੀਡੀਓ ਵੀ ਹੈਗੀ ਆ ਜਿਹਦੇ ਵਿੱਚ ਸ਼ਾਇਦ ਉਦੋਂ ਸ਼ੁਭਮਨ 15-16 ਸਾਲ ਦਾ ਤੁਸੀਂ ਸ਼ਾਇਦ ਕਿਸੇ ਇੱਕ ਪ੍ਰਾਈਵੇਟ ਚੈਨਲ ਤੇ ਹੈ ਨਾ, ਕਿ ਉਦੋਂ ਤੁਸੀਂ ਪੀਸੀਏ ਦੇ ਵਜੋਂ ਕੰਮ ਕਰ ਰਹੇ ਸੀ ਜਾਂ ਪਰਸਨਲ ਕੋਚ ਦੇ ਤੌਰ ਤੇ ਸੀਗੇ?
ਨਹੀਂ, ਪੀਸੀਏ ਦੇ ਵਿੱਚ ਵੀ ਮੈਂ ਆਨਰੇਰੀ ਸੀਗਾ, ਮੇਰੇ ਕੋਲ ਇੱਥੇ ਜੌਬ ਵਗੈਰਾ ਨਹੀਂ ਸੀਗੀ।
ਜੀ।
ਹਾਂਜੀ।
ਤੁਸੀਂ ਮੰਨ ਲਓ ਉੱਥੇ ਲਗਾਤਾਰ ਲੱਗੇ। ਹੁਣ ਇੱਕ ਇਹ ਵੀ ਕਈ ਬੰਦੇ ਇਹ ਵੀ ਕਰ ਦਿੰਦੇ ਆ ਵੀ ਯਾਰ ਵੀ ਸ਼ਾਇਦ ਜਿਹੜਾ ਸਿਲੈਕਟਰ ਆ ਉਹ ਪਾਰਸ਼ੈਲਿਟੀ ਹੋ ਜਾਂਦੀ ਆ ਫਲਾਣੇ ਥਾਂ ਤੇ, ਇਹ ਹੈ ਵੀ ਹੈ ਤੇ ਇਹ ਕੋਈ ਸੱਚਾਈ ਵੀ ਹੈ?
ਦੇਖੋ, ਇਹ ਚੱਲਦਾ ਰਹਿੰਦਾ ਹੈ, ਪਾਰਸ਼ੈਲਿਟੀ ਮੰਨੀ ਜਾ ਸਕਦੀ ਹੈ। ਹੁਣ ਬਹੁਤ ਵਾਰ ਮੈਂ ਦੇਖਦਾ, ਮੈਂ ਵੀ ਸਿਲੈਕਟਰ ਰਿਹਾ, ਬੜਾ ਕੁਝ ਫੇਸ ਕੀਤਾ ਕਿ ਇੱਕ ਬੱਚਾ ਕਹਿ ਰਿਹਾ ਜੀ ਮੈਂ 30 ਸਕੋਰ ਬਣਾਏ ਆ ਤੇ ਉਹ ਜਿਹੜਾ 25 ਵਾਲਾ ਉਹ ਸਿਲੈਕਟ ਹੋ ਗਿਆ। ਤੋ ਇਹ ਪਾਰਸ਼ੈਲਿਟੀ ਨੂੰ ਮੰਨੀ ਜਾਓ, ਬਟ ਮੇਰਾ ਖਿਆਲ ਮੈਂ ਨਹੀਂ ਮੰਨਦਾ। ਅਗਰ ਤੁਸੀਂ ਟੌਪ ਦੇ ਪਰਫਾਰਮਰ ਹੋ, ਇੱਕ ਅੱਛੇ ਪਲੇਅਰ ਹੋ, ਕੋਈ ਪਾਰਸ਼ੈਲਿਟੀ ਨਹੀਂ ਹੈਗੀ।
ਮੰਨ ਲਓ ਵੀ ਹਾਰਡ ਵਰਕ ਅੱਗੇ ਕੋਈ ਚੀਜ਼ ਹੈ।
ਹਾਰਡ ਵਰਕ ਅੱਗੇ ਕੋਈ ਕੁਛ ਨਹੀਂ ਹੈ। ਮੈਂ ਤਾਂ ਦੇਖੋ ਸ਼ੁਭਮਨ ਗਿੱਲ ਖੇਲਿਆ, ਪਹਿਲਾ ਮੈਚ 300 ਕੁਛ ਕੀਤਾ, ਸੈਕਿੰਡ ਮੈਚ 400 ਕੀਤਾ, ਅਗਲਾ ਮੈਚ 100 ਕੀਤਾ, ਫਿਰ ਇੰਡੀਆ ਦੇ ਵਿੱਚ ਹਾਈਐਸਟ ਰਨ ਗੇਟਰ ਆ ਗਿਆ, ਨੈਕਸਟ ਈਅਰ ਫੇਰ ਆ ਗਿਆ। ਈਵਨ ਅਬੇ ਨੂੰ ਲਾ ਲਓ ਤੁਸੀਂ, ਜਿਹੜਾ ਅਭਿਸ਼ੇਕ ਖੇਡ ਰਿਹਾ, ਉਹ ਵੀ ਇੱਦਾਂ ਹੀ ਹਾਈਐਸਟ ਰਨ ਗੇਟਰ ਆਉਂਦਾ ਰਿਹਾ।
ਜੀ।
ਜਿੰਨੇ ਵੀ ਮੁੰਡੇ ਹੈ ਜੀ, ਤੁਸੀਂ ਅਗਰ ਪਰਫਾਰਮਰ ਹੋ, ਕੋਈ ਕੰਪੀਟੀਸ਼ਨ ਨਹੀਂ ਹੈ ਤੁਹਾਡੇ ਲਈ, ਕੋਈ ਪਾਰਸ਼ੈਲਿਟੀ ਨਹੀਂ। ਅਗਰ ਤੁਸੀਂ ਪਰਫਾਰਮੈਂਸ ਦੇਣੀ ਨਹੀਂ ਹੈ, ਛੋਟੇ ਛੋਟੇ ਰਨ ਕਰੀ ਜਾਣੇ, ਤੁਸੀਂ ਕਹੋ ਮੇਰੇ ਨਾਲ ਧੱਕਾ ਹੋ ਰਿਹਾ, ਮੈਂ ਉਹਨੂੰ ਮੰਨ ਸਕਦਾ ਧੱਕਾ ਹੋ ਰਿਹਾ, ਬਟ ਪਰਫਾਰਮੈਂਸ ਅੱਗੇ ਕੋਈ ਧੱਕਾ ਨਹੀਂ।
ਮਤਲਬ ਕਿ ਜੇਕਰ ਤੁਹਾਡੇ 'ਚ ਟੈਲੈਂਟ, ਤੁਹਾਨੂੰ ਕੋਈ ਦਬਾ ਨਹੀਂ ਸਕਦਾ। ਹੁਣ ਸਰ, ਜਿਹੜੀ ਇੱਕ ਆਪਾਂ ਡਾਈਟ ਤੇ ਗੱਲ ਕਰੀਏ, ਬੱਚਿਆਂ ਨੂੰ ਕਿਹੜੀ ਡਾਈਟ ਜਿਹੜੀ ਫੋਲੋ ਕਰਨੀ ਚਾਹੀਦੀ ਆ? ਹੁਣ ਮੰਨ ਲਓ ਕੋਈ ਜਿਵੇਂ ਕਈ ਬੰਦੇ ਪ੍ਰੋਟੀਨ ਲੈਣੀ ਸ਼ੁਰੂ ਕਰ ਲੈਂਦੇ ਆ, ਮੰਨ ਲਓ ਪ੍ਰੋਡਕਟਾਂ ਤੋਂ ਲੈਣਾ ਸ਼ੁਰੂ ਕਰ ਲੈਂਦੇ ਆ, ਕਿਉਂਕਿ ਕਈਆਂ ਨੂੰ ਹੁੰਦਾ ਨਾ ਵੀ ਇਹ ਕੀ ਇਹ ਸਹੀ ਹੈ ਇਹ?
ਮੇਰੇ ਖਿਆਲ ਛੋਟੇ ਜਿਵੇਂ ਬੱਚੇ ਹੈਗੇ ਆ, ਉਹਨਾਂ ਨੂੰ ਹਜੇ ਜਿਹੜੀ ਜੋ ਖਾਣਾ ਹੁੰਦਾ ਨਾ, ਉਹੀ ਅੱਛਾ ਦੇਣਾ ਚਾਹੀਦਾ। ਹਜੇ ਇੱਦਾਂ ਦੇ ਕੋਈ ਡਾਈਟਸ ਨਹੀਂ ਦੇਣੀਆਂ ਚਾਹੀਦੀਆਂ, ਮੇਰੀ ਇਹ ਮੰਨਣੀ ਹੈ।
ਤੇ ਇੱਕ ਲਾਸਟ ਸਵਾਲ ਸਰ, ਵੀ ਜਿਸ ਤਰ੍ਹਾਂ ਮੰਨ ਲਓ ਉਹ ਬੰਦੇ ਸੀਗੇ ਸ਼ੋਏਬ ਅਖਤਰ ਵਾਲੇ, ਕਿ ਹਜੇ ਤੁਹਾਡੇ ਕੋਲ ਲੱਗਦਾ ਵੀ ਜਵਾਕ ਆਉਣ ਵਾਲੇ ਟਾਈਮ ਦੇ ਵਿੱਚ ਉਨੀ ਐਨਰਜੀ ਵਾ ਵੀ ਇੰਨੀ ਦੂਰੋਂ ਭੱਜ ਕੇ ਆਉਣਾ ਬਾਉਂਡਰੀ ਤੋਂ ਫਿਰ ਬਾਲ ਮਾਰਨੀ, ਕੋਈ ਇਹੋ ਜਿਹਾ ਬੱਚਾ ਤੁਹਾਡੇ ਕੋਲ ਤੁਸੀਂ ਦੇਖਿਆ ਜੋ ਤੁਹਾਡੇ ਕੋਲ ਜਾਂ ਕਿਤੇ ਜੋ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਉਹ ਕਦੇ ਉਹ ਸਪੀਡਾਂ ਵੀ ਟੁੱਟਣਗੀਆਂ 160 61 ਵਾਲੀਆਂ?
ਦੇਖੋ, ਮੇਰੇ ਕੋਲ ਜਦੋਂ ਮੈਂ ਕੋਚਿੰਗ ਸ਼ੁਰੂ ਕੀਤੀ ਹੈ ਨਾ, ਇੰਨੇ ਕੁ ਅੱਛੇ ਅੱਛੇ ਬੱਚੇ ਤਿਆਰ ਕੀਤੇ ਮੈਂ, ਜਿਹੜੇ ਦੁਨੀਆ ਨੇ ਦੇਖੇ ਕਿ ਆਹ ਖੇਲ ਗਏ ਆ, ਉਹਨਾਂ ਨੂੰ ਲੱਗਦਾ ਇਹੀ ਅੱਛੇ।
ਜੀ। ਜੀ।
ਐਦਾਂ ਦੇ ਬਹੁਤ ਬੱਚੇ ਤਿਆਰ ਕੀਤੇ ਸੀ ਮੇਰੇ।
ਔਰ ਇਹ ਮੈਂ ਕਹਿਣਾ ਚਾਹੂੰਗਾ ਬੱਚਿਆਂ ਨੂੰ, ਅਗਰ ਤੁਸੀਂ ਇੰਨੀ ਅੱਛੀ ਗੇਮ ਤਿਆਰ ਕਰਦੇ ਆ, ਸਡਨਲੀ ਗੇਮ ਛੱਡ ਜਾਂਦੇ, ਤੇ ਛੱਡਣ ਨਾਲ ਤਾਂ ਕੁਝ ਨਹੀਂ ਮਿਲਦਾ।
ਕਿਉਂ ਛੱਡ ਕੇ ਆਉਂਦੇ?
ਛੱਡ ਜਾਂਦੇ ਕਿ ਉਹ ਮੇਰਾ ਇੱਥੇ ਰਿਜ਼ਲਟ ਨਹੀਂ ਆਇਆ, ਮੇਰੀ ਇੱਥੇ ਸਿਲੈਕਸ਼ਨ ਨਹੀਂ ਹੋਈ। ਜਿਹੜਾ ਇੱਕ ਸਟਰਗਲ ਆਉਂਦੀ ਹੈ ਲਾਈਫ ਦੇ ਵਿੱਚ, ਉਹਨੂੰ ਫੇਸ ਨਹੀਂ ਕਰਦੇ ਕਿ ਕਿਤੇ ਪਰਫਾਰਮੈਂਸ ਤੁਹਾਡੀ ਨਹੀਂ ਆ ਰਹੀ ਕਿ ਮੈਂ ਇਹਨੂੰ ਕਿੱਦਾਂ ਲੈ ਕੇ ਆਉਣਾ।
ਜੀ।
ਤੁਸੀਂ ਅਗਰ ਉਸ ਵੱਲ ਧਿਆਨ ਦਿਓ ਕਿ ਮੈਂ ਪਰਫਾਰਮੈਂਸ ਕਿੱਦਾਂ ਦੇ ਕੇ ਹੋਰ ਆਪਣਾ ਬੈਟਰ ਅੱਗੇ ਜਾਣਾ, ਗੇਮ ਹੀ ਛੱਡ ਜਾਂਦੇ। ਬਹੁਤ ਬੱਚੇ ਦੇਖ, ਮੈਂ ਘਰਾਂ ਤੱਕ ਗਿਆ, ਜਿਹੜੇ ਮੇਰੇ ਬੱਚੇ ਇੰਡੀਆ ਖੇਲੇ, ਮੈਂ ਇਹਨਾਂ ਦੇ ਵੀ ਘਰਾਂ 'ਚ ਗਿਆ ਕਿ ਬੁਲਾ ਕੇ ਲੈ ਕੇ ਆਇਆ ਕਿ ਬੇਟਾ ਤੂੰ ਛੱਡ ਨਾ। ਔਰ ਇਹ ਆਪਣੇ ਮੂੰਹੋਂ ਵੀ ਕਹਿੰਦੇ ਕਿ ਸਰ ਤੁਸੀਂ ਉਹ ਬੁਲਾ ਕੇ ਲੈ ਕੇ ਆਏ ਸੀ। ਮੈਂ ਕਿਹਾ ਤੂੰ ਖੇਲੇਗਾ, ਬਟ ਅੱਜ ਮੈਂ ਪ੍ਰੋਫੈਸ਼ਨਲੀ ਕੰਮ ਕਰ ਰਿਹਾ, ਅੱਜ ਕੋਈ ਛੱਡ ਜਾਏ ਮੈਂ ਨਹੀਂ ਘਰ ਜਾਂਦਾ ਤਾਂ ਉਹ ਸੋਚੇਗਾ ਪਤਾ ਨਹੀਂ ਸਰ ਆਪਣੀ ਫੀਸ ਲਈ ਆਏ ਮੇਰੇ ਕੋਲ, ਬਟ ਅੱਜ ਦੀ ਡੇਟ 'ਚ ਨਹੀਂ ਆਉਂਦਾ।
ਇਹ ਸਰ ਪਰਸਨਲ ਤੇ ਪ੍ਰੋਫੈਸ਼ਨਲ ਦੇ ਵਿੱਚ ਫਿਰ ਕੀ ਫਰਕ ਚਲਾ ਜਾਂਦਾ?
ਕਿੱਦਾਂ ਜੀ?
ਮੰਨ ਲਓ ਪਰਸਨਲ ਤੇ ਪ੍ਰੋਫੈਸ਼ਨਲ ਚ ਮੰਨ ਲਓ ਤੁਸੀਂ ਕਿਹਾ ਵੀ ਪਹਿਲਾਂ 15 ਸਾਲ ਆ, ਜਾਂ ਮੰਨ ਲਓ ਬੱਚੇ ਜਿਵੇਂ ਤੁਸੀਂ ਪਹਿਲਾਂ ਘਰ ਤੋਂ ਚਲੇ ਜਾਂਦੇ ਸੀ, ਹੁਣ ਇੰਨਾ ਕੰਪੀਟੀਸ਼ਨ ਇੰਨਾ ਹੋ ਗਿਆ ਵੀ ਕੋਚਿੰਗ ਬਹੁਤ ਜ਼ਿਆਦਾ ਅਵੇਲੇਬਲ ਆ, ਵੀ ਤਾਂ ਕਰਕੇ ਤੁਹਾਨੂੰ ਲੱਗਦਾ ਵੀ ਆਪਾਂ ਕਿਉਂ ਕਹਿਣਾ ਵੀ ਅੱਜ ਇਹ ਬੰਦਾ ਛੱਡ ਗਿਆ।
ਨਹੀਂ, ਉਹ ਮੈਂ ਤੁਹਾਨੂੰ ਦੱਸਿਆ ਨਾ ਕਿ ਹੁਣ ਮੈਂ ਅਗਰ ਕਿਸੇ ਨੂੰ ਜਾ ਕੇ ਕਵਾਂਗਾ ਤੇ ਉਹਨਾਂ ਦੇ ਮਾਈਂਡ ਜ਼ਰੂਰ ਆਊਗਾ ਪਤਾ ਨਹੀਂ ਸਰ ਆਪਣੀ ਫੀਸ ਕਰਕੇ ਮੇਰੇ ਕੋਲ ਆ ਗਏ।
ਨਹੀਂ, ਹੁਣ ਸਰ ਤੁਹਾਡੇ ਕੋਲ ਸਾਰੇ ਫੀਸ ਵਾਲੇ ਬੱਚੇ ਆ ਜਾਂ ਜਿਹੜਾ ਹੈਗਾ ਕੁਝ ਵੀ ਮੰਨ ਲਓ ਤੁਸੀਂ ਟੈਲੈਂਟ ਦੇ ਹਿਸਾਬ ਨਾਲ ਸਿਲੈਕਟ?
ਨਹੀਂ, ਬਹੁਤ ਮੈਂ ਜੇ ਕਿਸੇ ਟੈਲੈਂਟ ਦੇਖਦਾ ਔਰ ਫੀਸ ਅਫੋਰਡ ਨਹੀਂ ਕਰ ਸਕਦਾ ਜਾਂ ਪੈਸੇ ਨਹੀਂ ਦੇ ਸਕਦਾ, ਸਮਾਨ ਨਹੀਂ ਖਰੀਦ ਸਕਦਾ, ਮੈਂ ਉਹ ਵੀ ਕਰਦਾ ਕਿ ਉਹਨੂੰ ਸਮਾਨ ਵੀ ਲੈ ਕੇ ਦਿੰਦਾ, ਫੀਸ ਵੀ ਮਾਫ ਕਰ ਦਿੰਦਾ, ਉਹਦੇ 'ਚ ਦੇਖਦਾ। ਹੁਣ ਵੀ ਮੇਰੇ ਕੋਲ ਹੈਗੇ ਇੱਦਾਂ ਦੇ ਬਹੁਤ ਬੱਚੇ, ਹੁਣ ਵੀ ਮੇਰੇ ਕੋਲ ਇੱਦਾਂ ਦੇ ਆ, ਕੋਈ ਕਹਿੰਦਾ ਮੈਂ ਦੇ 1000 ਰੁਪਇਆ ਸਕਦਾ, ਮੈਂ ਤੂੰ 1000 ਹੀ ਦੇ ਦੇ, ਕਿਉਂਕਿ ਮੈਨੂੰ ਪਤਾ ਉਹਦੇ ਲਈ 1000 ਵੀ 50,000 ਦੇ ਬਰਾਬਰ ਹੈ।
ਹਾਂ, ਮੈਂ ਦੇਖਦਾ ਜੀ।
ਬਟ ਮੈਂ ਕਹਿੰਦਾ ਕਿ ਨਹੀਂ, ਕੁਛ ਨਾ ਕੁਛ ਤਾਂ ਦੇਣਾ ਹੀ ਹੈ, ਕਿਉਂਕਿ ਇਹ ਗਿਵ ਐਂਡ ਟੇਕ ਰੱਬ ਵੱਲੋਂ ਮੈਂ ਮੰਨਦਾ ਹੈ, ਇਹ ਜ਼ਰੂਰੀ ਹੈ।
ਉਹ ਤੋਂ ਬਿਨਾਂ ਤੇ ਸਰ ਅੰਤ ਤੇ ਜਿਹੜਾ ਹੈਗਾ ਤੁਸੀਂ ਕੀ ਕਹਿਣਾ ਚਾਹੋਗੇ, ਮੰਨ ਲਓ ਜਿਹੜੇ ਪੇਰੈਂਟਸ ਆ ਵੀ ਕਿਉਂਕਿ ਇੱਕ ਇਹ ਵੀ ਹੈ, ਚਲੋ ਤੁਹਾਡੇ ਵਾਲੇ ਸਮੇਂ ਜਾਂ ਇਹ ਸੀਗਾ ਵੀ ਬੰਦਾ ਜੋ ਮਰਜ਼ੀ ਬਣ ਜਾਏ ਘਰਦਿਆਂ ਨੂੰ, ਕਿਉਂਕਿ ਕਈਆਂ ਨੂੰ ਤਾਂ ਕਿਉਂਕਿ ਤੁਸੀਂ ਵੀ ਉਹ ਸਮੇਂ 'ਚ ਪੜ੍ਹੇ ਹੋ ਵੀ ਜਦੋਂ ਬੱਚਾ ਐਵੇਂ ਨਹੀਂ ਪਤਾ ਹੁੰਦਾ ਪੇਰੈਂਟਸ ਨੂੰ ਕਿਹੜੇ ਕਲਾਸ ਦੇ ਵਿੱਚ ਪੜ੍ਹਦਾ। ਹੁਣ ਕੀ ਆ, ਬੱਚਿਆਂ ਨੂੰ ਸਾਰੀਆਂ ਸਹੂਲਤਾਂ ਤਾਂ ਮਿਲ ਰਹੀਆਂ, ਪਰ ਉਹਨਾਂ ਤੇ ਲਗਾਤਾਰ ਨਜ਼ਰ ਰੱਖੀ ਹੁੰਦੀ ਵੀ ਅੱਜ ਤੂੰ ਕੀ ਕੀਤਾ, ਕੱਲ ਕੀ ਆ, ਤੇਰੇ ਰਨ ਆ ਰਹੇ ਆ ਅੱਜ ਹਰੇਕ ਮੈਚ। ਇਦਾਂ ਜਦੋਂ ਮੰਨ ਲਓ ਬੱਚੇ ਨੂੰ ਲਗਾਤਾਰ ਸਹੂਲਤਾਂ ਤਾਂ ਦੇ ਰਿਹਾ, ਨਾਲ ਨਾਲ ਪ੍ਰੈਸ਼ਰ ਦੇ ਰਿਹਾ, ਉਹਨਾਂ ਨੂੰ ਕੀ ਕਹੋ?
ਬੱਚੇ ਤੇ ਦੇਖੋ ਪ੍ਰੈਸ਼ਰ ਜਿਹੜਾ ਦੇਣਾ ਦੇਣਾ ਹੀ ਹੈ, ਉਹ ਖੁਦ ਤੇ ਇੰਨਾ ਪ੍ਰੈਸ਼ਰ ਲੈ ਚੁੱਕੇ ਹੈ ਕਿ ਮੈਂ ਕਈ ਪੇਰੈਂਟਸ ਨੂੰ ਕਹਿੰਦਾ, ਉਹ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਆ ਕੇ ਪੁੱਛਦੇ ਹੈ। ਕੁਝ ਪੇਰੈਂਟਸ ਤਾਂ ਉੱਥੇ, ਮੈਂ ਅਕੈਡਮੀ ਮਨਾ ਕੀਤਾ ਕਿ ਕੱਢਣਾ ਨੀ ਗਾ, ਲੁੱਕ ਕੇ ਖੜੇ ਰਹਿੰਦੇ, ਆਪਣੇ ਬੱਚੇ ਨੂੰ ਦੇਖੀ ਜਾਂਦੇ ਹੈ ਵੀ ਬੇਟੇ ਨੇ ਮੇਰੇ ਇਹ ਕਰਤਾ, ਸਰ ਇਹਦਾ ਬਣੂਗਾ ਕੀ, ਸਰ ਮੈਨੂੰ ਇਹ ਬਣਾਉਣਾ ਚਾਹੁੰਦਾ ਹੈ। ਤਾਂ ਮੈਂ ਉਹਨਾਂ ਨੂੰ ਇਹ ਕਹਿੰਦਾ ਕਿ ਦੇਖੋ ਅਸੀਂ ਰੱਬ ਨਹੀਂ ਹੈਗੇ ਹਾਂ, ਰੱਬ ਨੇ ਸਾਨੂੰ ਇਹ ਦੁਨੀਆ 'ਚ ਭੇਜਿਆ ਤੇ ਬੱਚੇ ਦੀ ਵੀ ਕਿਸਮਤ ਬਣਾ ਕੇ ਭੇਜੀ ਹੈ। ਤੁਹਾਡਾ ਫਰਜ਼ ਹੈਗਾ ਤੁਸੀਂ ਉਹਨੂੰ ਛੱਡ ਦਿਓ। ਅਗਰ ਤੁਹਾਨੂੰ ਲੱਗਦਾ ਮੈਂ ਅੱਛਾ ਨਹੀਂ ਸਿਖਾ ਰਿਹਾ, ਤੁਸੀਂ ਮੇਰੇ ਨਾਲ ਗੱਲ ਕਰੋ। ਅਗਰ ਤੁਹਾਨੂੰ ਲੱਗਦਾ ਅੱਛਾ ਸਿਖਾ ਰਿਹਾ ਤੇ ਵਿਸ਼ਵਾਸ ਰੱਖੋ, ਆਪਣੀ ਟੈਨਸ਼ਨਾਂ ਛੱਡ ਦਿਓ। ਲਾਈਫ ਨੇ ਕਿਸ ਨੂੰ ਕਿੱਧਰ ਲੈ ਕੇ ਜਾਣਾ ਕੋਈ ਪਤਾ ਨਹੀਂ ਹੈ। ਮੇਰੀ ਲਾਈਫ, ਮੈਂ ਕ੍ਰਿਕਟਰ ਨਹੀਂ ਸੀ ਬਣਨਾ ਚਾਹੁੰਦਾ, ਮੈਂ ਬਣਨਾ ਪਿਆ। ਕੋਚ ਨਹੀਂ ਸੀ ਬਣਨਾ ਚਾਹੁੰਦਾ, ਮੈਂ ਕੋਚ ਬਣਿਆ।
ਤੋ ਲਾਈਫ ਮੈਂ ਅੱਜ ਤਾਂ ਸਮਝਦਾ, ਜੋ ਅੱਛਾ ਟਾਈਮ ਮਿਲ ਰਿਹਾ ਉਹਨੂੰ ਅੱਛਾ ਕਰੋ। ਬੱਚਾ ਅਗਰ ਸਟਰਗਲ ਕਰ ਰਿਹਾ, ਉਹਨੂੰ ਕਰਨ ਦਿਓ, ਲਾਈਫ ਸਿੱਖ ਰਿਹਾ ਉਹ।
ਤੇ ਕਈ ਕਈ ਪੇਰੈਂਟਸ ਇਦਾਂ ਵੀ ਹੁੰਦੇ, ਕਈ ਲੋਕ ਆ ਜਾਂ ਉਹ ਲਗਾਤਾਰ ਕੋਚ ਬਦਲ ਦਿੰਦਾ, ਸਾਲ 6 ਮਹੀਨੇ ਲਗਾਤਾਰ ਹੈ ਕਿ ਜ਼ਿਆਦਾ ਕੋਚ ਤੁਹਾਡੇ ਆਪਦੇ ਤਜਰਬੇ ਨਾਲ ਜ਼ਿਆਦਾ ਕੋਚ ਨਾਲ ਬੱਚਾ ਤਿਆਰ ਹੁੰਦਾ ਜਾਂ ਇੱਕ ਕੋਚ ਜਿਹੜਾ ਚੰਗਾ ਕੋਚ ਲੱਭ ਕੇ ਉਹਦੇ?
ਨਹੀਂ, ਅਗਰ ਲੱਗਦਾ ਕਿ ਕੋਚ ਅੱਛਾ ਨਹੀਂ ਕਰ ਰਿਹਾ, ਨਹੀਂ ਸਿਖਾ ਪਾ ਰਿਹਾ, ਤੁਹਾਨੂੰ ਸਮਝ ਆ ਰਹੀ, ਤਾਂ ਬਦਲ ਲੈਣਾ ਚਾਹੀਦਾ, ਉਹਦੀ ਕੋਈ ਉਹ ਨਹੀਂ ਹੈ।
ਤੇ ਇੱਕ ਮੈਂ ਤੁਹਾਡੇ ਕੋਲ ਦੇਖਿਆ ਕਿ ਬੜੇ ਫੋਰਨ ਤੋਂ ਵੀ ਬੱਚੇ ਆਉਂਦੇ ਆ, ਹਨਾ? ਤੇ ਕੀ ਜਿਹੜਾ ਉਹਨਾਂ ਦੇਸ਼ਾਂ 'ਚ ਇੰਨੀਆਂ ਵਧੀਆ ਸਹੂਲਤਾਂ ਨਹੀਂ ਹੈ ਖਾਸ ਕਰਕੇ ਜਾਂ?
ਉਹ ਮੈਂ ਬਹੁਤ ਹੈਰਾਨ ਹੁੰਦਾ ਕਿ ਫੋਰਨ ਤੋਂ ਮੇਰੇ ਕੋਲ ਕਾਫੀ ਬੱਚੇ ਆਉਂਦੇ ਆ ਔਰ ਅੱਛਾ ਠੀਕ ਹੋ ਕੇ ਜਾਂਦੇ ਆ।
ਜੀ।
ਤੇ ਉੱਥੇ ਉਹਨਾਂ ਦਾ ਸਿਖਾਉਣ ਦਾ, ਕਹਿੰਦੇ ਸਾਡਾ ਤਰੀਕਾ ਉੱਥੇ ਜਿਹੜੇ ਸਿਖਾਉਂਦੇ ਆ ਉਹ ਜ਼ਿਆਦਾ ਨਾ ਫੋਰਸ ਨਹੀਂ ਕਰਦੇ, ਕਿ ਗੱਲ ਸਮਝਾਤੀ ਨਹੀਂ ਸਮਝ ਆਈ ਤੇ ਜ਼ਿਆਦਾ ਫੋਰਸ ਨਹੀਂ ਕਰਦੇ। ਬਟ ਸਾਡਾ ਇਹ ਹੈ, ਮੇਰਾ ਤਾਂ ਇੱਥੇ ਹੈ ਕਿ ਮੈਂ ਤਾਂ ਲੱਗੇ ਹੀ ਰਹਿੰਦਾ ਤੇ ਕਰਾ ਕੇ ਹੀ ਹਟਣਾ। ਤੋ ਇੱਥੋਂ ਕਾਫੀ ਬੱਚੇ ਤਿਆਰ ਹੋ ਕੇ ਜਾਂਦੇ ਆ ਤੇ ਉੱਥੇ ਐਪਰੀਸ਼ੀਏਟ ਕਰਦੇ ਆ, ਆਪਣੀ ਪਰਫਾਰਮੈਂਸ ਬਾਰੇ ਡਿਸਕਸ ਕਰਦੇ ਆ ਉੱਥੇ। ਬਾਕੀ ਇਹ ਵੀ ਹੈ, ਦੇਖੋ ਉਹਨਾਂ ਨੇ 1 ਘੰਟਾ ਸਿਖਾਉਣਾ, ਇੰਨੇ ਡਾਲਰ ਲਵਾਂਗੇ। ਸਾਡਾ ਮੇਰਾ ਨਹੀਂ ਹੈ, 5 ਘੰਟੇ 6 ਘੰਟੇ ਜਿੰਨਾ ਹੈ ਲੱਗੇ ਹੀ ਰਹਿਣਾ।
ਸਰ, ਮੈਂ ਦੇਖਦਾ ਤੁਹਾਡਾ ਜਿਹੜਾ ਹੈਗਾ ਦਿਨਚਰਿਆ ਫਿਰ ਕਿੰਨੇ ਵਜੇ ਸ਼ੁਰੂ ਹੁੰਦਾ ਉੱਥੇ, ਕਿੰਨੇ ਵਜੇ ਪੈਂਦੇ ਹੋ ਫਿਰ?
ਮੈਨੂੰ ਤਾਂ ਜੀ, ਮੈਂ 13 ਸਾਲ ਦਾ ਸੀਗਾ, 12 13 ਦਾ, 5 ਵਜੇ ਉੱਠਦਾ ਆ ਰਿਹਾ, ਕਦੇ 4:30 ਵਜੇ ਉੱਠਦਾ, ਤੇ ਰਾਤ 9 ਵੱਜ ਜਾਂਦੇ, 8 ਵੱਜ ਜਾਂਦੇ ਆ। ਤੇ ਨਾ ਮੈਂ ਕੋਈ ਛੁੱਟੀ ਕੀਤੀ, ਨਾ ਘੁੰਮਣ ਗਿਆ, ਕਿਉਂਕਿ ਮੈਨੂੰ ਲੱਗਦਾ ਕਿ ਮੈਂ ਘੁੰਮਣ ਵੀ ਜਾਵਾਂਗਾ, ਲੋਕਾਂ ਨਾਲ ਮਿਲਾਂਗਾ, ਹੱਸਾਂ ਖੇਡਾਂਗਾ, ਉਹ ਮੈਂ ਇੱਥੇ ਹੀ ਖੇਡਦਾ ਬੱਚਿਆਂ ਨਾਲ। ਜਦੋਂ ਬ੍ਰੇਕਫਾਸਟ ਟਾਈਮ ਹੁੰਦਾ ਤਾਂ ਬ੍ਰੇਕਫਾਸਟ ਟਾਈਮ ਮੇਰਾ ਬਹੁਤ ਉੱਥੇ ਸਭ ਤੋਂ ਵਧੀਆ ਮੂਮੈਂਟ ਹੁੰਦਾ ਮੇਰਾ, ਬੱਚਿਆਂ 'ਚ ਬੈਠਦਾ, ਉਹ ਬੱਚੇ ਮੇਰਾ ਬ੍ਰੇਕਫਾਸਟ ਵੀ ਲੈ ਕੇ ਆਉਂਦੇ ਆ। ਇੱਕ ਤਾਂ ਮੇਰੀ ਛੋਟੀ ਬੱਚੀ ਹੈ, ਉਹ ਮੇਰਾ ਬ੍ਰੇਕਫਾਸਟ ਹੀ ਹਮੇਸ਼ਾ ਲੈ ਕੇ ਬੈਠੀ ਹੁੰਦੀ ਹੈ। 11 ਸਾਲ ਦੀ, ਪਤਾ ਨਹੀਂ 10 ਸਾਲ ਦੀ ਆ, ਬ੍ਰੇਕਫਾਸਟ ਲੈ ਕੇ, "ਸਰ ਆਪ ਖਾਓਗੇ, ਮੈਂ ਤਬ ਖਾਊਂਗਾ।" ਤਾਂ ਮੇਰੇ ਲਈ ਰੱਬ ਨੇ ਬੜੀ ਵਧੀਆ ਮੂਮੈਂਟ ਦਿੱਤੀ ਹੈ, ਮੈਂ ਬਹੁਤ ਇੰਜੋਏ ਕਰਦਾ, thank ਕਰਦਾ ਰੱਬ ਦਾ ਕਿ ਮੈਨੂੰ ਇਸ ਕੰਮ 'ਚ ਪਾਇਆ।
ਚਲੋ ਸਰ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਸਨ ਸਾਰਾ ਸੁਖਵਿੰਦਰ ਟਿੰਕੂ ਜੀ, ਜਿਨ੍ਹਾਂ ਨੇ ਆਪਾਂ ਅੱਗੇ ਦਰਜਨਾਂ ਬੱਚੇ ਜਿਹੜੇ ਹੈਗੇ ਪੈਦਾ ਕੀਤੇ ਤੇ ਮਤਲਬ ਅੱਧੀ ਦਰਜਨ ਦੇ ਕਰੀਬ ਉਹ ਖਿਡਾਰੀ ਜਿਹੜੇ ਅੰਤਰਰਾਸ਼ਟਰੀ ਕ੍ਰਿਕਟ ਖੇਡ ਚੁੱਕੇ ਆ। ਮੈਂ ਆਸ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਜੇਕਰ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਮੈਂ ਪਤਾ ਦੱਸ ਦਿੰਦਾ ਜੀ, ਪੈਰਾਗਨ ਸਕੂਲ ਆ, ਸੈਕਟਰ 71 ਮੋਹਾਲੀ ਦੇ ਵਿੱਚ ਤੁਸੀਂ ਆ ਕੇ ਜਿਹੜਾ ਆਪਦੇ ਬਾਰੇ, ਬੱਚੇ ਬਾਰੇ ਜਾਂ ਕ੍ਰਿਕਟ ਬਾਰੇ ਕੋਈ ਵੀ ਚੀਜ਼ ਡਿਸਕਸ ਕਰ ਸਕਦੇ ਹੋ। ਧੰਨਵਾਦ।